ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਅੱਜ ਫੇਰ ਆਪਾਂ ਇੱਕ ਕਾਮੇਡੀ ਬੁਆਏ ਦੀ ਵੀਡੀਓ ਲੈ ਕੇ ਆ ਗਏ ਹਾਂ ਤੇ ਵੇਖਦੇ ਹਾਂ ਇਹਦੇ ਵਿੱਚ ਕੁਝ ਨਮੂਨਿਆਂ ਦੀ ਬੇਇੱਜ਼ਤੀ ਹੈ, ਕੁੱਤੇ ਖਾਣੀ।
ਕੁੱਤੇ ਖਾਣੀ।
ਠੀਕ ਹੈ, ਪਹਿਲੇ ਇਹਨਾਂ ਦੀ ਵੇਖਦੇ ਹਾਂ ਕੁੱਤੇ ਖਾਣੀ, ਕਿਉਂਕਿ ਇਹਨਾਂ ਨੇ ਵੀ ਆਹ ਗੰਦ ਪਾਇਆ ਹੈ ਸੋਸ਼ਲ ਮੀਡੀਆ ਦੇ ਉੱਤੇ। ਠੀਕ ਹੈ,
ਤੇ ਕਾਮੇਡੀ ਬੁਆਏ ਹੈ ਨਾ ਇਹਨਾਂ ਦੀ ਕਰਨ ਵਾਸਤੇ ਕੁੱਤੇ ਖਾਣੇ।
ਜੇ ਮਾੜਾ ਜਿਹਾ ਝਾੜੂ ਮਾਰਦੀਆਂ ਨੇ ਤੇ ਉਹਦੀ ਵੀ ਵੀਡੀਓ ਪਰ ਬਣਾ ਕੇ ਪਾ ਦਿੰਦੀਆਂ ਨੇ। ਠੀਕ ਹੈ, ਕੱਪੜੇ ਧੋਂਦੀਆਂ ਨੇ, ਉਹਦੀ ਵੀ ਵੀਡੀਓ ਪਾ ਕੇ ਬਣਾ ਦਿੰਦੀਆਂ ਨੇ। ਠੀਕ ਹੈ, ਪਰ ਇਹ ਵੇ ਕਿ ਫਿਰ ਇਹਨਾਂ
ਬਣਾ ਕੇ ਪਾ ਦਿੰਦੀਆਂ ਨੇ, ਪਾ ਕੇ ਬਣਾ ਨਹੀਂ ਦਿੰਦੀਆਂ।
ਹੈਂ ਬਣਾ ਕੇ ਪਾ ਦਿੰਦੀਆਂ।
ਪਤਾ ਨਹੀਂ ਕੀ ਤੁਸੀਂ ਕੁਛ ਹੋਰ ਬੋਲ ਗਏ ਸੀ।
ਮੈਂ ਕਿਹਾ ਤੋਬਾ ਤੋਬਾ, ਸਹੀ ਗੱਲ ਹੈ, ਸਹੀ ਕਹਿੰਦੇ ਨੇ।
ਅੱਛਾ ਚਲੋ ਵੀਡੀਓ ਵੇਖੋ।
ਇਹ ਸ਼ਾਦੀ ਦਾ ਲੱਡੂ ਜਿਹੜਾ ਖਾਵੇ ਤੇ ਉਹ ਵੀ ਪਛਤਾਵੇ, ਤੇ ਜਿਹੜਾ ਨਾ ਖਾਵੇ ਉਹ ਵੀ ਪਛਤਾਵੇ।
ਉਹ ਲਲਚਾਵੇ, ਉਹ ਪਛਤਾਵੇ ਨਹੀਂ।
ਹੈਂ,
ਉਹ ਕਿਉਂ? ਉਹਨੇ ਕਹਤਾ ਨਹੀਂ, ਉਹਨੂੰ ਕਿਵੇਂ ਪਛਤਾਵਾ ਹੋਣਾ? ਉਹਨੇ ਲਲਚਾਣਾ ਹੈ।
ਮਤਲਬ ਕਿ ਹੁੰਦਾ ਨਾ ਲਲਚਾਣਾ, ਪਛਤਾਵਾ, ਉਹਨੂੰ ਵੀ ਪਛਤਾਵਾ, ਯਾਰ ਮੇਰਾ ਹੀ ਵਿਆਹ ਹੋਇਆ ਹੁੰਦਾ ਵੀ ਜਿਹੜੇ ਚੌਂਸੇ ਅਸੀਂ ਚੂਪਣ ਦੇ ਆ ਵੀ ਤੂੰ ਵੀ ਚੂਪ ਲੈ। ਠੀਕ ਹੈ,
ਹਾਂ, ਤੁਸੀਂ ਉਹਨੂੰ ਚੂਪ ਲੈਣਾ, ਉਹਨੂੰ ਚੂਪਣ ਦੋ।
ਚੂਪ ਲਏ ਨੇ ਜਿਹੜੇ ਅਸੀਂ। ਠੀਕ ਹੈ ਵੀ ਜ਼ਿੰਦਗੀ ਕਸਮ ਹੈ ਆਜ਼ਾਦੀ ਦੀ, ਸੋਹਣੀ ਛੜੇ ਦੀ ਜ਼ਿੰਦਗੀ, ਆਪਣੀ ਮਰਜ਼ੀ ਨਾਲ ਸੁੱਤੇ ਪਏ ਉੱਠੋ, ਜਿੱਧਰ ਨੂੰ ਦਿਲ ਕਰਦਾ ਫਿਰਨ ਜਾਓ।
ਅੱਛਾ।
ਠੀਕ ਹੈ, ਇਧਰੋਂ ਹਜੇ ਪੈਰ ਬੂਹੇ ਚੋਂ ਬਾਹਰ ਕੱਢੀ ਦਾ ਨਹੀਂ ਹੈ ਕਿੱਧਰ।
ਅੱਛਾ।
ਓਏ ਹੋਏ ਹੋਏ, ਜਦੋਂ ਪਿੱਛੋਂ ਬੰਦੇ ਨੂੰ ਆਵਾਜ਼ ਪੈ ਜਾਵੇ ਨਾ, ਖੁਦਾ ਦੀ ਕਸਮ ਬੰਦਾ ਐਡੇ ਸੋਹਣੇ ਕੰਮ ਵੀ ਜਾ ਰਿਹਾ ਹੋਵੇ ਨਾ, ਬੰਦਾ ਕਹਿੰਦਾ ਦਫਾ ਮਾਰੋ ਕੰਮ ਨੂੰ, ਬਹਿ ਜਾਓ ਚੁੱਪ ਕਰਕੇ ਘਰ।
ਹੂੰ।
ਠੀਕ ਹੈ, ਬੱਚਿਆਂ ਤੇ ਗੁੱਸਾ ਹੈ, ਠੀਕ ਹੈ, ਬੱਚਿਆਂ ਤੇ ਨਿਕਲ ਕੇ ਤੇ ਟੱਕ ਇੱਧਰ ਨੂੰ ਹੋ ਜਾਣਾ। ਠੀਕ ਹੈ, ਮੈਂ ਯਕੀਨ ਮੰਨ, ਬਸ ਛੱਡੋ ਪਰਾਂ, ਦਫਾ ਮਾਰੋ ਪਰਾਂ, ਕਸਮ ਵੀ ਬਿੱਲ।
ਹੂੰ। ਹਾਂ, ਜ਼ਿਆਦਾ ਹੋ ਗਿਆ ਤੇ ਫਿਰ ਬਾਅਦ ਚ ਵੀਡੀਓ ਤੋਂ ਬਾਅਦ ਨਾ ਸਾਡੀ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਹੈ ਨਾ।
ਤੂੰ ਪਹਿਲੇ ਡੰਗ ਸੂਟਾ ਫੜ ਨਹੀਂ ਲੈ ਕੇ, ਮੈਂ ਤਾਂ ਕਹਿੰਦਾ ਵਹਾ ਦੇ ਤੇਰੇ ਡੰਗ ਸੂਟੇ ਪਹਿਲਾਂ।
ਅੱਛਾ ਚਲੋ ਪਹਿਲੇ ਵੀਡੀਓ ਵੇਖ ਲਈਏ, ਫਿਰ ਉਸ ਤੋਂ ਬਾਅਦ ਕਰਨੇ ਆ ਗੱਲਬਾਤ।
ਅੱਛਾ, ਗੱਲਬਾਤ ਹੀ ਕਰੀ ਬਸ।
ਅੱਛਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਤੁਹਾਡੇ ਕਹਿਣ ਤੇ ਅੱਜ ਆਪਾਂ ਜਲਦੀ ਲਿਆਏ ਵੀਡੀਓ ਤੇ ਕਰਦੇ ਹਾਂ ਹੁਣ ਆਪਾਂ ਇਸ ਵੀਡੀਓ 'ਚ ਕੁਛ ਕੁ ਨਮੂਨਿਆਂ ਦੀ ਕੁੱਤੇ ਖਾਣੀ ਤੇ ਨਾਲ ਹੀ ਇੱਕ ਪਖੰਡੀ ਬਾਬੇ ਦੀ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਲੁੱਟਦਾ ਪਿਆ।
ਹੈਂ, ਮਿਹਰਬਾਨੀ। ਕੁੱਤੇ ਗਾਣੇ
ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਟਾਰਟ।
ਗਾਇਜ਼, ਹੁਣ ਮੈਂ ਇੱਧਰ ਡਿਨਰ ਦੀ ਤਿਆਰੀ ਕਰ ਰਹੀ ਸੀ। ਦੇਵ ਜੀ ਆ ਚੁੱਕੇ ਨੇ, ਅੱਜ ਮੇਰਾ ਡਿਨਰ ਲੇਟ ਆ ਤੇ ਬਸ ਫਟਾਫਟ ਉਹਨਾਂ ਜੋਗੀ ਸਬਜ਼ੀ ਬਣਾਉਂਗੀ। ਵਰਤਾ।
ਆਹ ਦੇਖ ਲਓ ਮੈਡਮ ਕਮਲ ਪਟਿਆਲਾ ਨੂੰ, ਬੋਰਿੰਗ ਵਲੋਗਾਂ 'ਚ ਨੰਬਰ 1। ਉਹ ਯਾਰ ਆਪਾਂ ਇਕੱਲੇ ਨਹੀਂ ਇਹਦੇ ਵਲੋਗਾਂ ਤੋਂ ਦੁਖੀ, ਉਹ ਇਹਦਾ ਨਾਲ ਜਵਾਕ ਬੈਠਾ ਵੀ ਨਾ, ਉਹਨੂੰ ਵੀ ਗੁੱਸਾ ਹੀ ਜਾਂਦਾ, ਕਰ ਦੇਣਾ ਕਿਵੇਂ ਕਰੀ ਜਾਂਦਾ ਵੀ ਕਿੱਥੇ ਸਾਡੇ ਪੱਲੇ ਪੈ ਗਈ ਆ ਇਹ। ਉਹ ਯਾਰ ਚੱਲ ਇਹ ਤਾਂ ਜਿਹੋ ਜਿਹੀ ਵੀ ਹੈਗੀ ਆ, ਪਰ ਇਹਦੇ ਘਰ ਵਾਲਾ ਬਹੁਤ ਹੀ ਸ਼ਰਧਾ ਵਾਲਾ ਬੰਦਾ। ਉਹ ਆਹ ਦੇਖ ਲਓ ਧੂਫ ਬੱਤੀ ਕਰਦਾ ਹੋਇਆ।
ਪਾਪਾ ਜੀ, ਚਾਹ ਪੀਓਗੇ?
ਤੂੰ ਬੱਤੀ ਕਰਦਾ ਹੈ।
ਛੁੱਟੀ ਇਹਨੇ ਪਰਸੋਂ ਜਾਣਾ, ਪਰਸੋਂ ਜਾਣਾ, ਫਿਰ ਛੁੱਟੀ, ਫਿਰ ਪੇਪਰ, ਬਸ 27 ਤਰੀਕ ਨੂੰ ਖਤਮ।
ਹਾਂ ਪਾਪਾ, ਖਾਓਗੇ? ਹੋਰ ਪੀਓਗੇ?
ਫਿਰ ਛੁੱਟੀ।
2 ਤਰੀਕ ਦੀ ਛੁੱਟੀ ਆ।
ਆਹ ਦੇਖ ਲਓ ਮਹਾਨ ਹਸਤੀ ਨੂੰ। ਉਹ ਲੋਕੀ ਸਵੇਰੇ ਵਧੀਆ ਨਹਾ ਧੋ ਕੇ ਕੱਪੜੇ ਕੁੱਪੜੇ ਪਾ ਕੇ ਤੇ ਸੈਂਟ ਸੁੰਟ ਲਾ ਕੇ ਬਾਬਿਆਂ ਅੱਗੇ ਧੂਫ ਬੱਤੀ ਕਰਦੇ ਆ, ਤੇ ਇਹ ਪਤੰਦਰ ਸੁੱਤਾ ਪਿਆ ਉੱਠਿਆ ਉਹੀ ਮੁਸ਼ਕਿਆ ਕੱਛਾ ਬਨੈਣ ਪਾਇਆ ਤੇ ਬਾਬਿਆਂ ਨੂੰ ਪ੍ਰਸੰਨ ਕਰੀ ਜਾਂਦਾ। ਉਹ ਬਾਬੇ ਵੀ ਕਹਿੰਦੇ ਹੋਣਗੇ, ਉਹ ਇੰਨੀ ਸਮੈਲ ਤਾਂ ਸਾਨੂੰ ਧੂਫ ਚੋਂ ਨਹੀਂ ਆਈ ਜਾਂਦੀ ਜਿੰਨੀ ਮੁਸ਼ਕ ਤੇਰੇ ਕੱਛੇ ਬਨੈਣ ਚੋਂ ਆਈ ਜਾਂਦੀ ਆ।
ਅੱਛਾ ਯਾਰ, ਵਾਕਿਆ ਇਹ ਚੀਜ਼ ਮੈਨੂੰ ਵੀ ਫੀਲ ਹੋਈ ਸੀਗੀ। ਮੈਂ ਕਿਹਾ ਚਲੋ ਬੰਦੇ ਨੇ, ਠੀਕ ਹੈ, ਹਰ ਇੱਕ ਦਾ ਆਪਣਾ ਧਰਮ ਹੈ, ਜੋ ਵੀ ਕਰਦੇ ਨੇ, ਠੀਕ ਹੈ, ਪਰ ਕਹਿਣ ਦਾ ਮਤਲਬ ਕਿ ਠੀਕ ਹੈ ਤੂੰ ਜੋ ਵੀ ਕਰਨਾ, ਪਰ ਤੂੰ ਬਨੈਣ ਪਾਈ, ਥੱਲੇ ਤੂੰ ਕੱਛਾ ਪਾਇਆ, ਉਵੇਂ ਤੂੰ ਬੈੱਡ ਤੇ ਖਲੋ ਕੇ ਤੇ ਉਵੇਂ ਸ਼ੁਰੂ ਹੋ ਗਿਆ। ਤੂੰ ਨਹਾ ਨੂਹ ਕੇ ਸੋਹਣੇ ਕੱਪੜੇ ਪਾ, ਠੀਕ ਹੈ। ਅੱਛਾ ਬੰਦੇ ਵੀ ਇੰਝ ਜਿਵੇਂ ਆਲਸੀ, ਖੁਦਾ ਦੀ ਕਸਮ ਹੈ,
ਨਹਾਉਣ ਤੋਂ ਇੰਨਾ ਡਰਦੇ ਨੇ।
ਨਹਾਉਣ ਤੋਂ ਜਿਹੜਾ ਡਰਨਾ ਹੀ ਡਰਨਾ, ਮਤਲਬ ਕਹਿਣ ਦਾ ਮਤਲਬ ਉਹ ਕੰਮ ਜਵਾਨ ਦੀ ਮੌਤ ਹੈ ਕਿ ਨਹਾ ਧੋ ਤੇ ਲਵੋ, ਨਹਾ ਧੋ ਕੇ ਤੁਸੀਂ ਕੋਈ ਆਪਣਾ ਸੋਹਣਾ ਬੜਾ ਕਰ, ਕੋਈ ਪਤਾ ਚੱਲੇ ਵੀ ਠੀਕ ਹੈ।
ਕੱਪੜੇ ਬਦਲਣ ਤੋਂ ਡਰਦੇ।
ਉਹ ਵੀਡੀਓ ਬਣਾਉਣ ਵਾਲੀ ਵੀ ਅਖੀਰ ਉਹ ਵੀ ਨਹੀਂ ਉਹਨੂੰ ਕਹਿੰਦੀ, ਉਹ ਆਹ ਮੁਸ਼ਕੀ ਪਈ ਹੈ,
ਹਲੇ ਪਾਪਾ ਜੀ, ਓਏ ਓਏ ਏ ਪਾਪਾ।
ਗਾਇਜ਼, ਇਹ ਰੋਟੀ ਬਣਾਉਣੀ ਮੈਨੂੰ ਬਹੁਤ ਜ਼ਿਆਦਾ ਔਖੀ ਲੱਗਦੀ ਹੈ ਸੱਚੀ, ਹੋਰ ਕੋਈ ਕੰਮ ਔਖਾ ਨਹੀਂ ਲੱਗਦਾ ਹੈਗਾ।
ਉਵੇਂ ਹੀ ਉਹ ਕਿਚਨ 'ਚ ਵੜ ਗਿਆ।
ਸੁਣ ਲਓ, ਆਖੇ ਮੈਨੂੰ ਆ ਰੋਟੀ ਬਣਾਉਣੀ ਔਖੀ ਲੱਗਦੀ ਆ, ਹੋਰ ਮੈਨੂੰ ਕੋਈ ਕੰਮ ਨਹੀਂ ਔਖਾ ਲੱਗਦਾ। ਨਹੀਂ ਹੋਰ ਕੰਮ ਕਰਦੀ ਵੀ ਕੀ ਆ ਤੂੰ? ਬੜਾ ਤੂੰ ਨਰੇਗਾ ਵਾਲਿਆਂ ਨਾਲ ਜਾਨੀ ਆ, ਬਸ ਇੱਕੋ ਹੀ ਕੰਮ ਆ ਤੈਨੂੰ, ਸਵੇਰ ਨਾਲ ਚੱਕ ਲੂ ਫੋਨ ਤੇ ਉਹੀ ਇੱਕੋ ਹੀ ਕਮਰਾ ਦਿਖਾਈ ਆਊਗੀ, ਉਹੀ ਖੁਰਦਰੀਆਂ ਕੰਧਾਂ ਦਿਖਾਈ ਆਊਗੀ।
ਨਰੇਗਾ ਵਾਲੇ
ਤੇ ਹੁਣ ਇਹ ਦੋਨੇ ਜੀ ਬਣਾਉਣ ਲੱਗਿਆ ਪੂੜੀਆਂ।
ਖੁਰਦਰੀਆਂ
ਪੂੜੀਆਂ ਵੀ ਦੇਖ ਲਓ ਇਹਨਾਂ ਦੀਆਂ, ਜਿਹੋ ਜਿਹੇ ਆਪ ਆ ਉਹੋ ਜਿਹੀਆਂ ਵਿੰਗੀਆਂ ਟੇਢੀਆਂ ਪੂੜੀਆਂ ਬਣਾ ਲੀਆਂ।
ਚਲੋ ਗਾਇਜ਼, ਪਹਿਲੀ ਪੂੜੀ ਤਾਂ ਕਿਵੇਂ ਨਾ ਕਿਵੇਂ ਕਰਕੇ ਬਣ ਗਈ। ਹੁਣ ਮੇਰੇ ਦੇਵ ਜੀ, ਵਾਓ ਦਾ ਸ਼ੈਫ।
ਸ਼ੈਫ।
ਜ਼ਿਆਦਾ ਨਾ ਨਾ ਕਰੋ ਲੈ।
ਇਹ ਤੇਰੀ ਨਾ ਉਹ ਕੀਤੀ ਵੇ ਤੂੰ।
ਕੀ ਨਹੀਂ
ਲੋ।
ਆ ਪਤਾ ਨਹੀਂ ਕੀ ਦਲੀਏ ਦੀਆਂ ਪੂੜੀਆਂ ਬਣਾਈ ਜਾਂਦੇ ਆ। ਆਖੇ ਦੇਵ ਜੀ ਮੇਰੇ ਸ਼ੈਫ।
ਦਲੀਏ ਦੀਆਂ ਪੂੜੀਆਂ,
ਉਹ ਸ਼ੈਫ ਤਾਂ ਬਾਹਲਾ ਲੱਗਦਾ ਦੇਖਣ ਚੋਂ, ਉਹ ਤਾਂ ਸ਼ਕਲੋਂ ਹੀ ਮੈਨੂੰ ਦੇਖਣ 'ਚ ਬੱਕਰੇ ਵੱਢਣ ਵਾਲਾ ਕਸਾਈ ਲੱਗਦਾ।
ਬੱਕਰੇ ਵੱਢਣ ਵਾਲਾ ਕਿੱਦਾਂ।
ਆ ਫੁੱਲ ਗਈ ਗਾਇਜ਼, ਇਹ ਰੋਟੀ ਫੁੱਲ ਗਈ।
ਦੇਖ ਹੁਣ।
ਦੇਖ ਲਓ, ਇਹ ਚ ਚੀਕਾਂ ਹੀ ਮਾਰਨ ਵਾਲੀ ਕੀ ਗੱਲ ਆ। ਆਖੇ ਆ ਫੁੱਲ ਗਈ। ਉਹ ਯਾਰ ਇੰਨੀ ਓਵਰ ਐਕਟਿੰਗ। ਉਹ ਕਮਲ ਚੱਲ ਮੰਨਿਆ ਤੈਨੂੰ ਐਕਟਿੰਗ ਕਰਨੀ ਨਹੀਂ ਆਉਂਦੀ, ਉਹ ਸ਼ਰਮ ਤਾਂ ਆਉਂਦੀ ਹੋਊਗੀ, ਉਹ ਤਾਂ ਥੋੜੀ ਮੋਟੀ ਕਰ ਲਿਆ ਕਰ।
ਲੱਖ ਲਾਨਤ ਜੱਦੀ ਮਾਰਨਾ ਹੋਵੇਗਾ
ਤੁਸੀਂ ਛੋਟੀ ਤੋਂ ਛੋਟੀ ਪੂੜੀ ਵੀ ਫੁਲਾਤੀ ਨਾ, ਹਨਾ? ਪੂੜੀਆਂ ਲਈ ਆਟਾ ਥੋੜਾ ਮੈਨੂੰ ਲੱਗਦਾ ਸਖਤ ਹੋਣਾ ਚਾਹੀਦਾ, ਹਨਾ? ਹਨਾ ਜੀ?
ਦੇਖ ਲਓ, ਇਹਨੇ ਆਪਦੇ ਘਰ ਵਾਲੇ ਨੂੰ 2-3 ਵਾਰ ਬੁਲਾਇਆ ਤੇ ਉਹਨੇ ਇੱਕ ਵਾਰੀ ਵੀ ਹੁੰਗਾਰਾ ਨਹੀਂ ਭਰਿਆ।
ਹਾਂਜੀ, ਉਹ ਬੋਲਣ ਨਹੀਂ ਦਿਆ।
ਓਏ ਉਹਨੂੰ ਵੀ ਪਤਾ ਇਹ ਐਵੇਂ ਭਕਾਈ ਮਾਰੀ ਜਾਂਦੀ ਆ ਤੇ ਨਾਲ ਮੇਰੀ ਹੋਰ ਬੇਇੱਜ਼ਤੀ ਕਰਾਈ ਜਾਂਦੀ ਆ।
ਸਹੀ ਹੈ
ਤੁਹਾਨੂੰ ਭੁੱਖ ਤਾਂ ਨਹੀਂ ਲੱਗਦੀ ਸਾਰੀ ਦਿਹਾੜੀ 'ਚ? ਬਿਲਕੁਲ ਵੀ ਨਹੀਂ। ਵਾਹ, ਮੈਨੂੰ ਤਾਂ ਤਿੰਨ ਵਾਰੀ ਲੱਗਦੀ ਆ।
ਉਹ ਕਮਲ ਤੈਨੂੰ ਤਾਂ 3 ਵਾਰੀ ਭੁੱਖ ਲੱਗਣੀ ਆ, ਕਿਉਂਕਿ ਕੰਮ ਜੋ ਇੰਨਾ ਕਰਦੀ ਆ ਤੂੰ। ਯਾਰ ਵਲੌਗ ਬਣਾਉਣੇ ਸੌਖੇ ਥੋੜੀ ਆ, ਨਾਲੇ ਐਡਾ ਵੱਡਾ ਘਰ ਆ ਕਮਲ ਦਾ 5 ਕਿੱਲਿਆਂ 'ਚ, ਕਦੇ ਇੱਧਰਲੇ ਕਮਰੇ 'ਚ ਜਾ, ਕਦੇ ਉਹ ਕਮਰੇ 'ਚ ਜਾ ਹੈ, ਤੇ ਨਾਲੇ ਬਾਂਹ ਐ ਵਾਂਸ ਤਰ੍ਹਾਂ ਸਿੱਧੀ ਕਰਕੇ ਵਲੌਗ ਬਣਾਉਣਾ ਸੌਖਾ ਨਹੀਂ ਭਰਾਵੋ।
ਨਾ, ਉਹ 5 ਕਿੱਲਿਆਂ ਚ
ਉਹ ਮਿਹਨਤ ਦੀ ਰੋਟੀ ਖਾਂਦੀ ਆ ਅਗਲੀ, ਨਾ ਮਾੜਾ ਬੋਲਿਆ ਕਰੋ ਵਿਚਾਰੀ ਨੂੰ।
ਵਾਸ ਤਰ੍ਹਾਂ ਸਿੱਧੀ ਕਰਕੇ।
ਚਲੋ ਯਾਰ ਹੁਣ ਆਪਣਾ ਕਮਲ ਨੂੰ ਛੱਡੋ ਤੇ ਹੁਣ ਆਪਾਂ ਅਗਲੇ ਮੁੱਦੇ ਤੇ ਚੱਲਦੇ ਆਂ।
ਹਾਂ।
ਮੈਂ ਸਾਡਾ ਬਾਪ ਨਹੀਂ ਦੇਖ ਸਕਦਾ ਹਨਾ।
ਤੇ ਵਾਹਵਾ ਟ੍ਰੈਂਡ ਤੇ ਚੱਲ ਰਿਹਾ ਹਨਾ, ਬਾਈ ਆਪਣੇ ਹਸਬੰਡ ਨੂੰ ਕਹਿ ਕੇ ਕਿ ਜੇ ਦੂਜੀ ਘਰ ਵਾਲੀ ਚਾਹੀਦੀ ਆ ਤਾਂ ਸਮਾਈਲ ਕਰੋ, ਤੇ ਆਪਾਂ ਉਹ ਵੀ ਸਲਿੱਪ ਦੇ ਰਹੇ ਆ ਤੇ ਦੇਖਦੇ ਆ ਵੀ ਹੱਸਦੇ ਆ ਜਾਂ ਕੀ ਕਹਿੰਦੇ ਆ ਹਨਾ। ਪਹਿਲਾਂ ਮੈਂ ਲਿਖ ਲਾਂ, ਫਿਰ ਤੁਹਾਨੂੰ ਦਿਖਾਉਂਦੇ ਆ।
ਆ ਸੁਣ ਲਓ ਹੁਣ ਮਿਸ ਕਾਲੋ ਦੀ ਵੀ, ਆਖੇ ਮੈਂ ਆਪਦੇ ਘਰ ਵਾਲੇ ਨਾਲ ਕਰਦੀ ਆ ਪ੍ਰੈਂਕ ਵੀ ਤੈਨੂੰ ਦੂਜੀ ਘਰ ਵਾਲੀ ਚਾਹੀਦੀ ਤਾਂ ਸਮਾਈਲ ਕਰ। ਹਾਂ, ਪਹਿਲੇ ਨੇ ਤਾਂ ਉਹਨੂੰ ਖਵਾਤੇ ਆ ਪੂੜੇ, ਜਿਹੜੀ ਹੁਣ ਉਹਨੂੰ ਦੂਜੀ ਚਾਹੀਦੀ ਆ। ਤੇ ਨਾਲੇ ਆ ਕਾਲੋ ਨੇ ਨਾ ਆ ਲਿਖਿਆ ਦੇਖੋ ਕੀ ਆ।
ਚਾਹੀਦੀ ਆ ਤਾਂ ਸਮਾਈਲ ਕਰੋ। ਇਹ ਤਾਂ ਫਿਰ ਮੈਂ ਤੁਹਾਡਾ ਇਸ ਤੇ ਹੀ ਪ੍ਰੈਂਕ ਕਰੂੰਗਾ ਨਾ। ਠੀਕ ਹੈ, ਆਪਾਂ ਇਹ ਪ੍ਰੈਂਕ ਕਰਨਾ ਹੁਣ।
ਦੇਖ ਲਓ ਕੀ ਲਿਖਿਆ ਵੀ ਜੇ ਤੁਹਾਨੂੰ ਦੂਜੀ ਘਰ ਵਾਲੀ ਚੀਹੀਦੀ ਆ। ਲੈ, ਚੀਹੀਦੀ ਕੀ ਹੁੰਦਾ ਹੈ?
ਚੀਜ਼ ਆ।
ਉਹ ਯਾਰ ਵਾਕਈ ਨਾ ਕਾਲੋ ਦੀ ਸ਼ਕਲ ਦੇ ਨਾਲ ਨਾਲ ਇਹਦਾ ਪੜ੍ਹਨ ਲਿਖਣ 'ਚ ਵੀ ਬੇੜਾ ਗਰਕ ਹੀ ਆ।
ਆਪਣੀਆਂ ਹਰਕਤਾਂ ਦੇ
ਤੇ ਆਪਾਂ ਉਹਦੇ ਨਾਲ ਪ੍ਰੈਂਕ ਕਰਾਂਗੇ। ਤੇ ਫਸਟ ਵੀਡੀਓ ਤੁਸੀਂ ਦੇਖ ਲਈ ਹਨਾ, ਵਲੌਗ ਚ ਲਾਉਣ ਲੱਗੇ ਨੇ ਪਹਿਲਾਂ ਮੈਂ ਲਾ ਕੇ ਹਨਾ, ਵੀ ਆਪਾਂ ਏਦਾਂ ਦਾ ਪ੍ਰੈਂਕ ਕਰਨਾ ਉਹਨਾਂ ਨਾਲ। ਤੇ ਫੁੱਲ ਵੀਡੀਓ ਦੇਖੋ, ਸਾਡੀ ਥੋੜੀ ਜਿਹੀ ਲੜਾਈ ਵੀ ਹੋਊਗੀ ਹਨਾ। ਤੇ
ਸੁਣ ਲਓ ਕਾਲੋ ਦੀ ਵੀ ਕਾਲੋ ਲੋਕਾਂ ਨੂੰ ਸ਼ਰੇਆਮ ਹੀ ਉੱਲੂ ਬਣਾਈ ਜਾਂਦੀ ਆ ਵੀ ਸਾਲਾ ਇਹ ਕਿਹੋ ਜਿਹਾ ਪ੍ਰੈਂਕ ਆ ਵੀ ਇਹਨੂੰ ਪਹਿਲਾਂ ਹੀ ਪਤਾ ਸਾਡੀ ਥੋੜੀ ਜਿਹੀ ਲੜਾਈ ਵੀ ਹੋਊਗੀ।
ਆ ਲਓ ਜੀ, ਪੜੋ ਤਾਂ ਤੁਹਾਨੂੰ ਕਰਨਾ ਪਊ। ਹੈ ਚਾਹੀਦੀ ਆ, ਚਾਹੀਦੀ ਆ, ਚਾਹੀਦੀ ਆ, ਦੱਸ।
ਓਏ ਨਹੀਂ, ਲੈ ਚਾਹੀਦੀ ਆ, ਚਾਹੀਦੀ ਆ। ਉਹ ਯਾਰ ਸਾਡੇ ਹੋਰ ਕੰਨਾਂ ਦੇ ਪਰਦੇ ਪਾੜਤੇ ਆ।
ਨਕਲਾਂ ਸਹੀ ਕਰਦਾ ਉਹਨਾਂ ਦੀਆਂ।
ਉਹ ਕਾਲੋ ਉਹਨੂੰ ਹਾਸਾ ਤਾਂ ਤੇਰੀ ਨਾ ਆ ਸਪੈਲਿੰਗ ਦੇਖ ਕੇ ਆ ਗਿਆ ਹੋਣਾ। ਤੇ ਨਾਲੇ ਵੈਸੇ ਯਾਰ ਕਾਲੋ ਦੀ ਵੀ ਕੀ ਗਲਤੀ ਆ, ਹੈ? ਸਪੈਲਿੰਗ ਤਾਂ ਗਲਤ ਹੋਣੀ ਆ। ਇਹ ਕਿਹੜਾ ਵਿਚਾਰੀ ਕਨਵੈਂਟ ਸਕੂਲਾਂ 'ਚ ਪੜ੍ਹੀ ਆ, ਪੜ੍ਹੀ ਤਾਂ ਸਰਕਾਰੀ ਸਕੂਲਾਂ 'ਚ ਆ, ਉਹ ਵੀ ਉੱਥੋਂ ਦਲੀਆ ਤੇ ਚੌਲ ਖਾ ਕੇ ਆ ਜਾਂਦੀ ਹੋਣੀ ਆ।
ਖੋਟ ਦਿਲ ਵਿੱਚ ਹੈ ਨੀ ਕੁੜੇ ਜੱਟ ਦੇ, ਕੌਣਾ ਚੱਲ ਜਾਂਦਾ।
ਦੇਖ ਲਓ ਭਰਾਵੋ, ਇਹ ਉਹੀ ਕਾਲੋ ਆ ਜਿਹੜੀ ਕਹਿੰਦੀ ਸੀ ਪੰਜਾਬੀ ਸੂਟ ਤੇ ਚੁੰਨੀ ਨਾਲ ਹੀ ਤਾਂ ਮੇਰੀ ਸ਼ਾਨ ਆ। ਤੇ ਹੁਣ ਦੇਖ ਲਓ ਚੁੰਨੀ ਤਾਂ ਸਿਰ ਤੇ ਕੀ ਲੈਣੀ ਆ, ਇਹਦੇ ਕੱਪੜੇ ਵੀ ਥੱਲੇ ਨੂੰ ਖਿਸਕਦੇ ਜਾਂਦੇ ਆ, ਕਿਵੇਂ ਛਾਤੀ ਦਿਖਾਉਂਦੀ ਪਈ ਆ। ਉਹ ਯਾਰ ਚਲੋ ਹੁਣ ਕਾਲੋ ਨੂੰ ਦਫਾ ਕਰੋ ਤੇ ਹੁਣ ਆਪਾਂ ਚੱਲਦੇ ਆ ਆ ਬਾਬੇ ਦੇ ਮੁੱਦੇ ਤੇ।
ਬਹੁਤ ਜ਼ਿਆਦਾ ਪਰੇਸ਼ਾਨੀ ਆ।
ਆਹੋ,
ਕਿਆ ਹੋਇਆ
ਆਹੀ ਗੰਦੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਗੰਦੇ ਸੁਪਨੇ।
ਅੱਜ ਕੱਲ੍ਹ ਆਹ ਬੜਾ ਮੁੱਦਾ ਚੱਲਿਆ ਹੈ।
ਹੈ?
ਭਾਈ ਮਾਈਕ 'ਚ ਨਹੀਂ ਬੋਲਣਾ ਮੈਂ, ਮਾਈਕ 'ਚ ਨਹੀਂ ਬੋਲਣਾ।
ਉੱਥੇ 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 ਖੜ। ਚਲੋ ਫਿਰ ਪਿੱਛੇ ਹੋ ਜਾ, ਮੈਂ ਨਹੀਂ ਕਰਨਾ ਕੰਮ। ਚਲੋ ਗੈਟ ਬਾਹਰ, ਗੈਟ ਆਊਟ।
ਇੱਕ ਆ ਦੇਖ ਲਓ ਪਖੰਡੀ ਬਾਬੇ ਨੂੰ, ਬਾਬਾ ਕੇ ਬਾਬੀ ਆ ਪਤਾ ਨਹੀਂ ਕੌਣ ਆ, ਇਹਦੀ ਆਵਾਜ਼ ਵੀ ਜਮਾਂ ਕਾਲੋ ਵਰਗੀ ਆ।
ਬਾਬਾ ਕੇ ਬਾਬੀ।
ਉਹ ਵਿਚਾਰੀ ਬੁੜੀ ਕੋਈ ਆ ਵੀ ਗਈ, ਚੱਲ ਮੰਨ ਲਾ ਉਹਦਾ ਦੁੱਖ ਸੁਣਾਉਣ, ਤੇ ਉਹਨੂੰ ਕਹਿੰਦਾ ਮਾਈਕ 'ਚ ਬੋਲ ਨਹੀਂ ਤਾਂ ਚੱਲ ਇੱਥੋਂ। ਉਹ ਯਾਰ ਇਹਨੂੰ ਪਤਾ ਵੀ ਮਾਈਕ 'ਚ ਬੋਲੂਗੀ ਹੈ ਫੇਰ ਹੀ ਤਾਂ ਵਿਊ ਆਉਣਗੇ। ਉਹ ਇੱਕ ਇਹਨੇ YouTube ਤੇ ਆਪਦਾ ਚੈਨਲ ਬਣਾ ਰੱਖਿਆ ਤੇ ਲੱਖਾਂ 'ਚ ਵਿਊ ਆਉਂਦੇ ਪਏ ਆ।
ਐਵੇਂ।
ਤੇ ਨਾਲੇ ਯਾਰ ਲੋਕੀ ਪਤਾ ਨਹੀਂ ਇਹ ਪਖੰਡੀ ਕੋਲ ਕਿਉਂ ਜਾਂਦੇ ਆ। ਉਹ ਇਹ ਹਰੇਕ ਨੂੰ ਟੁੱਟ ਕੇ ਹੀ ਪੈ ਜਾਂਦਾ, ਸਹੀ ਤਰ੍ਹਾਂ ਬੋਲਦਾ ਵੀ ਨਹੀਂ, ਫੇਰ ਵੀ ਜਾ ਜਾ ਕੇ ਇਹਦੇ ਪੈਰਾਂ 'ਚ ਡਿੱਗਦੇ ਆ।
ਤੁਸੀਂ ਲੈਣੀ ਆ ਜਗ੍ਹਾ ਆ ਨਾਲ ਦੀ ਸੰਗਤ ਵਾਸਤੇ ਲੈਣੀ ਆ ਤੇ ਸੰਗਤਾਂ ਦੇ ਕੰਮ ਕਰ ਕਰਕੇ ਲੈਣੀ ਆ, ਕੋਈ ਫ੍ਰੀ ਨਹੀਂ ਲੈਣੀ। ਬੋਲ ਸੱਚੇ ਦਰਬਾਰ ਦੀ।
ਦੇਖ ਲਓ ਭਰਾਵੋ, ਇਹ ਹੁੰਦਾ ਬਿਜ਼ਨਸ। ਸੰਗਤ ਦੇ ਨਾਮ ਤੇ ਆਖੇ ਜਗ੍ਹਾ ਲੈਣੀ ਆ ਤੇ ਪੈਸੇ ਵੀ ਸੰਗਤ ਤੋਂ ਹੀ ਲੈਣੇ ਆ। ਹੈ ਉਹ ਯਾਰ, ਜੇ ਤੂੰ ਜਗ੍ਹਾ ਲੈਣੀ ਆ ਤੇ ਫਿਰ ਉਹ ਜਗ੍ਹਾ ਦੀ ਰਜਿਸਟਰੀ ਵੀ ਸੰਗਤ ਦੇ ਨਾਮ ਹੀ ਕਰਾਈ।
ਹਾਂ,
ਕਰ ਇਹਦੀ ਅੱਡੀ ਤੂੰ ਕਾਹਲੀ ਕਰੀ ਹੁਣ ਉਹਦੀ ਆਹ ਦੁਖਦੀ, ਮੈਂ ਵੀ ਦੁਖਣਾ। ਬਹਿ ਜਾ ਤੂੰ, ਚੱਲ ਉੱਥੇ ਖਾ ਕੇ ਕਾਲ ਡੋਡਿਆਂ ਦਾ ਆ ਜਾਂਦਾ ਇੱਧਰ ਨੂੰ, ਬਹਿ ਜਾ।
ਦੇਖ ਲਓ ਕਿਵੇਂ ਵਿਚਾਰੇ ਬਜ਼ੁਰਗ ਨੂੰ ਟੁੱਟ ਕੇ ਪੈ ਗਿਆ। ਉਹ ਵਿਚਾਰਾ ਕਿਸੇ ਮਰੀਜ਼ ਨੂੰ ਨਾਲ ਲੈ ਕੇ ਆਇਆ ਹੋਣਾ, ਕਹਿੰਦਾ ਉਹਦੇ ਇੱਧਰ ਦੁਖਦਾ ਤੇ ਮੈਂ ਇੱਧਰ ਹੀ ਦੁਖਣ ਲਾ ਦੂੰਗਾ। ਆ ਗਿਆ ਤੂੰ ਵੱਡਾ ਇੱਥੇ ਧਰਮਰਾਜ ਹੈ। ਉਹ ਯਾਰ ਡਾਂਗ ਚੱਕ ਲੈ ਤੇ ਇਹਦੇ ਗਿੱਟੇ ਗਿੱਟੇ ਛਾਂਗੇ।
ਮੈਂ ਦੂਜੀ ਜਗ੍ਹਾ ਤੇ ਠਲਾ ਦੇਣਾ ਭੈਣ ਚੋ, ਚਾਰ ਵਾਰ ਉੱਠ ਕੇ ਮੇਰਾ ਮੂੰਹ ਖਲਾਨਾ ਵਾ। ਆ ਪਾਗਲਾਂ ਜਿਹੜੇ ਬੈਠੇ ਆ, ਚੱਲ ਆਪਣੀ ਜਗ੍ਹਾ ਤੇ।
ਲੋਕਾਂ ਦੀਆਂ ਧੀਆਂ ਭੈਣਾਂ ਬੈਠੀਆਂ ਤੇ ਕਿਵੇਂ ਗੰਦੀਆਂ ਗਾਲਾਂ ਕੱਢੀ ਜਾਂਦਾ। ਉਹ ਯਾਰ ਸਭ ਤੋਂ ਪਹਿਲਾਂ ਤਾਂ ਡਾਂਗ ਉਹਦੇ ਫੇਰਨ ਵਾਲੀ ਆ ਜਿਹੜਾ ਜਵਾਕ ਨੂੰ ਲੈ ਕੇ ਆਇਆ। ਜਵਾਕ ਦੇ ਗੁਰੂ ਸਾਹਿਬ ਦਾ ਗਾਤਰਾ ਪਾਇਆ ਹੋਇਆ ਤੇ ਫਿਰ ਵੀ ਪਖੰਡੀਆਂ ਦੇ ਡੇਰਿਆਂ 'ਚ ਮੱਥੇ ਟੇਕੀ ਜਾਂਦੇ ਆ।
ਬੋਲੋ ਸੱਚੇ ਦਰਬਾਰ ਦੀ, ਲਾਲ ਵਾਲੇ ਪੀਰ ਦੀ। ਡਾਕਟਰ ਕਿਆ ਬੋਲਦੇ ਸੀ? ਹੱਡੀ ਕਰੈਕਾ ਕਰੈਕ ਦੱਸਿਆ ਸੀ। ਹੁਣ ਵੇਖ, ਸੋਚ ਵੀ ਹੈ ਨਹੀਂ ਕਿ ਵੇਖ ਪਹਿਲਾਂ ਹੱਥ ਕਿੱਥੇ ਸੀਗਾ? ਆ ਲੈ, ਮੇਰੇ ਬਾਬੇ ਦੇ ਟੁੱਟੀਆਂ ਹੱਡੀਆਂ ਵੀ ਜੋੜ ਦਿੰਦਾ। ਫੜ ਸੱਟਣ ਨੂੰ ਪਾਸੇ।
ਇਹ ਕਰਾਓ ਡਾਕਟਰਾਂ ਦੀ ਦੁਕਾਨਦਾਰੀ ਬੰਦ, ਲੱਗਦਾ ਪੀਜੀਆਈ ਨੂੰ ਤਾਲਾ ਲਵਾਊਗਾ।
ਸਹੀ ਗੱਲ।
ਉਹ ਭਰਾਵੋ, ਇਹਦੇ ਪਿੱਛੇ ਨਾ ਲੱਗੋ, ਜਵਾਕ ਇਹਦੇ ਪੱਟੀ ਬੰਨ ਦੋ, ਹੋਰ ਕਿਤੇ ਘਰੇ ਜਾਂਦੇ ਜਾਂਦੇ ਹੱਸਦਾ ਭੜੋਲਾ ਬਣ ਜੇ।
ਮੈਨੂੰ ਦੁਨੀਆ ਦੀ ਟੈਨਸ਼ਨ ਨਹੀਂ, ਕੋਈ ਮਰੇ ਕੋਈ ਜੀਵੇ, ਹਮ ਆਪਣੀ ਮਸਤੀ ਮੇ ਔਰ ਆਗ ਲਗੇ ਬਸਤੀ ਮੇ।
ਕਿਵੇਂ ਲੋਕਾਂ ਦੇ ਪੈਸਿਆਂ ਤੇ ਮੱਛਰਿਆ ਪਿਆ ਤੇ ਸ਼ਹਿਰੋਂ ਸ਼ਹਿਰੀ ਵੀ ਕਰਦਾ। ਉਹ ਯਾਰ ਸਹੀ ਦੱਸਣਾ, ਸਭ ਤੋਂ ਜ਼ਿਆਦਾ ਦੁੱਖ ਨਾ ਮੈਨੂੰ ਆਹ ਵੀਡੀਓ ਦੇਖ ਕੇ ਹੋਇਆ।
ਮੇਰਾ ਪੀਰ ਬੜਾ ਬਲਕਾਰੀ, ਜਾਨੋ ਰਾਮਚੰਦਰ ਅਵਤਾਰੀ ਵੇ ਦੇਵਕੀ ਬੱਕਰਾ।
ਉਹ ਚੱਲ ਮੰਨਿਆ ਯਾਰ, ਕੋਈ ਰੋਡਾ ਭੋਡਾ ਬਾਬਿਆਂ ਕੋਲ ਜਾ ਵੜੇ ਕੋਈ ਨਹੀਂ। ਉਹ ਯਾਰ ਸਿਰ ਤੇ ਪੱਗਾਂ ਬੰਨੀਆਂ ਤੇ ਕਿਵੇਂ ਪਖੰਡੀਆਂ ਦੇ ਚਰਨਾਂ 'ਚ ਜਾ ਕੇ ਬੈਠੇ ਹੋਏ ਆ। ਉਹ ਯਾਰ ਇਹ ਨਾ ਲੋਕਾਂ ਦੀ ਇਹ ਗੱਲ ਬਹੁਤ ਹੀ ਜ਼ਿਆਦਾ ਗਲਤ ਆ ਵੀ ਥੋੜਾ ਮੋਟਾ ਘਰੇ ਦੁੱਖ ਤਕਲੀਫ ਆ ਜਾਏ, ਨਾਲ ਦੀ ਨਾਲ ਪਖੰਡੀਆਂ ਕੋਲ ਭੱਜ ਜਾਂਦੇ ਆ।
ਜੀ,
ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਆਪਣੇ ਗੁਰੂਆਂ ਨੇ ਦੁੱਖ ਤਕਲੀਫਾਂ ਨਹੀਂ ਦੇਖੀਆਂ ਕਿ ਸਭ ਤੋਂ ਜ਼ਿਆਦਾ ਦੁੱਖ ਉਹਨਾਂ ਨੇ ਦੇਖਿਆ।
ਬਿਲਕੁਲ।
7 ਕਿਲੋ ਜਲੇਬੀਆਂ ਲਾਲ ਵਾਲੇ ਪੀਰ ਦਾ, 7 ਕਿਲੋ ਲੱਡੂ ਪੀਰ ਗੌਸ ਪਾਕ ਦਾ ਲੈ ਕੇ ਨਾ ਸੁੱਖ, 3.5 ਕਿਲੋ ਖਜੂਰਾਂ ਇਹ ਵੀ ਪੀਰ ਦਾ ਲੈ ਕੇ ਨਾਮ ਸੁੱਖ। ਬਾਬਾ ਮੇਰੀ ਸਵੇਰੇ ਜ਼ਮਾਨਤ ਜ਼ਮਾਨਤ ਹੋ ਜਾ, ਮੈਂ ਅੰਧ ਵੀਰ ਚੜਾ ਕੇ ਜਾਊਂ।
ਦੇਖ ਲਓ, 7 ਕਿਲੋ ਜਲੇਬੀਆਂ ਲਿਆਈ, 7 ਕਿਲੋ ਲੱਡੂ ਤੇ 3.5 ਕਿਲੋ ਖਜੂਰਾਂ। ਉਹ ਵਿਚਾਰਾ ਮੁੰਡਾ ਵੀ ਸੋਚਦਾ ਹੋਣਾ ਵੀ ਸਾਲਾ ਇੰਨਾ ਤਾਂ ਖਰਚਾ ਗਿਣਾਤਾ, ਇਸ ਤੋਂ ਚੰਗਾ ਮੈਂ ਜੇਲ੍ਹ 'ਚ ਹੀ ਸਹੀ ਆ।
ਅਸੀਂ ਤਾਂ ਪੀਜੀਆਈਆਂ ਤੋਂ ਕੋਈ ਸ਼ਹਿਰ ਨਹੀਂ ਛੱਡਿਆ ਕੁਛ ਵੀ, ਡਾਕਟਰ ਕੋਈ ਵੀ।
ਆ ਹੁੰਦੇ ਜੀ ਭਲੇ, ਆ ਹੁੰਦੇ ਆ ਭਲੇ ਪੁੱਛਾਂ ਵਾਲੇ ਬਾਬੇ, ਪੁੱਛਾਂ ਵਾਲੇ ਬਾਬੇ ਤਾੜ ਤਾੜ ਗੱਲਾਂ ਕਰਨ ਵਾਲੇ ਬਥੇਰੇ ਮਿਲ ਜਾਣਗੇ, ਪਰ ਉਹ ਅੰਦਰੋਂ ਖਾਲੀ ਹੁੰਦੇ ਆ। ਜਿਹੜਾ
ਉਹ ਇਹੋ ਜਿਹੀਆਂ ਅਨਪੜ੍ਹ ਬੁੜੀਆਂ ਨੇ ਨਾ ਇਹੋ ਜਿਹੇ ਬਾਬਿਆਂ ਨੂੰ ਸਿਰ ਤੇ ਚੜਾਇਆ ਹੋਇਆ। ਉਹ ਯਾਰ ਬੱਬੂ ਮਾਨ ਨੇ ਨਾ 15 ਸਾਲ ਪਹਿਲਾਂ ਸਹੀ ਗਾਣਾ ਗਾਇਆ ਸੀ, ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ।
ਸਹੀ ਗੱਲ।
ਉਹ ਯਾਰ ਬੰਦਾ ਪੁੱਛਣ ਵਾਲਾ ਹੋਵੇ, ਜੇ ਤੁਹਾਡੇ ਕੋਲੇ 500 ਬੰਦਾ ਬੈਠਾ, ਜੇ ਉਹਨਾਂ ਚ 50 ਬੰਦਿਆਂ ਦੇ ਕੰਮ ਤਾਂ ਰੱਬ ਵੰਨੀ ਹੋ ਜਾਣਗੇ ਆਟੋਮੈਟਿਕਲੀ, ਤੇ ਐ ਬਸ ਬਾਬੇ ਦੀ ਵਾਹ ਵਾਹ ਹੋ ਜਾਂਦੀ ਆ ਵੀ ਮੈਂ ਕੀਤੇ ਆ ਕੰਮ।
ਹੋ ਜਾਣਾ, ਸਹੀ ਗੱਲ।
ਉਹ ਯਾਰ ਇਹ ਪਖੰਡੀ ਨੂੰ ਨੱਥ ਪਾਉਣ ਲਈ ਨਾ ਹੁਣ ਨਿਹੰਗ ਸਿੰਘ ਅੱਗੇ ਆਇਆ।
ਹਾਂ,
ਦਿੱਤਾ ਗਿਆ ਤੇ ਐਸਐਸਪੀ ਨੂੰ ਮੰਗ ਪੱਤਰ ਦੇ ਦਿੱਤਾ ਗਿਆ ਤਾਂ ਕਿ ਇਸ ਬਾਬੇ ਦਾ ਡੇਰਾ ਬੰਦ ਕਰਵਾਇਆ ਜਾਵੇ। ਨਿਹੰਗ ਸਿੰਘਾਂ ਦਾ ਕਹਿਣਾ ਕਿ ਭੋਲੇ ਭਾਲੇ ਲੋਕਾਂ ਨੂੰ ਸ਼ਿਵਮ ਬਾਬੇ ਦੇ ਵੱਲੋਂ ਆਪਣੀਆਂ ਗੱਲਾਂ ਦੇ ਵਿੱਚ ਲਾਇਆ ਜਾ ਰਿਹਾ ਹੈ। ਪੀਜੀ ਤੋਂ ਜਵਾਬ ਦਿੱਤੇ ਹੋਏ ਮਰੀਜ਼ਾਂ ਨੂੰ ਕਹਿੰਦਾ ਕਿ ਮੈਂ ਠੀਕ ਕਰ ਦੂੰਗਾ। ਇਸ ਤਰੀਕੇ।
ਆਹ ਬਿਲਕੁਲ ਸਹੀ ਕੰਮ ਕੀਤਾ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਉਹ ਯਾਰ ਭੋਲੇ ਭਾਲੇ ਲੋਕਾਂ ਨੂੰ ਐਵੇਂ ਗੱਲਾਂ 'ਚ ਫਸਾ ਕੇ ਲੁੱਟੀ ਜਾਂਦਾ, ਆਪਦੀਆਂ ਪ੍ਰਾਪਰਟੀਆਂ ਬਣਾਈ ਜਾਂਦਾ।
ਬਿਲਕੁਲ ਬਿਲਕੁਲ।
ਉਹ ਯਾਰ ਇਹੋ ਜਿਹਾ ਹੀ ਨਾ ਇੱਕ ਹੋਰ ਬਾਬਾ, ਪਰ ਉਹ ਮੈਨੂੰ ਬਹੁਤ ਘੈਂਟ ਲੱਗਿਆ। ਆਹ ਦੇਖੋ,
ਤੁਹਾਡੇ ਖੂਨ ਦੇ ਵਿੱਚ ਸਿੰਦਰ ਦੱਸੋ ਕੌਣ ਆ? ਖੂਨ ਨਾਲ ਸੰਬੰਧਿਤ ਆ ਇਹ, ਕੋਈ ਰਿਸ਼ਤੇਦਾਰੀ ਚ ਆਪਣੇ ਕਿਉਂ ਆ ਇਹ?
ਸਿੰਦਰ ਤਾਂ ਨਹੀਂ ਕੋਈ ਨਾਮ ਹੈਗਾ ਬਾਬਾ ਜੀ।
ਮਹਾਰਾਜ, ਹੋਰ ਕੋਈ ਨਿਸ਼ਾਨੀ? ਮੈਨੂੰ ਇੱਕ ਗੱਲ ਦੱਸੋ, ਇਹ ਆਪਣੇ ਪਰਿਵਾਰ ਚ ਦੋ ਵਿਆਹ ਕਿਹਦੇ ਸੀਗੇ?
ਦੋ ਵਿਆਹ ਤਾਂ ਸਾਡੇ ਤਾਏ ਦੇ ਹੀ ਸੀਗੇ, ਤਾਏ ਦੇ।
ਹੈ? ਇੱਕ ਮਰ ਗਈ ਸੀ ਉਹਨਾਂ ਚੋਂ, ਦੁਬਾਰੇ ਵਿਆਹ ਕਰਾਇਆ ਸੀ ਉਹਨੇ?
ਨਹੀਂ ਬਾਬਾ ਜੀ, ਉਹ ਆਪ ਨਹੀਂ ਸੀ ਮਰੀ, ਉਹ ਸਾਡੇ ਤਾਇਆ ਜੀ ਮਰ ਗਿਆ ਸੀ, ਦੂਜੇ ਦੇ ਸਿਰ ਧਰਤੀ ਸੀ ਤਾਈ।
ਦੂਜੇ ਸਿਰ ਧਰਤੀ
ਇੱਧਰ ਦੇਖ ਲਓ, ਇਹ ਵਿਚਾਰਾ ਮੇਰੇ ਵਰਗਾ ਭੋਲਾ, ਕਿਸੇ ਨੇ ਫੂਕ ਛਕਾਤੀ ਹੋਣੀ ਆ ਵੀ ਤੂੰ ਬਾਬਾ ਬਣ ਜਾ, ਪੈਸਾ ਹੀ ਪੈਸਾ ਹੋਊਗਾ। ਇੱਧਰ ਸਾਲਾ ਇੱਕ ਵੀ ਟੇਵਾ ਨਹੀਂ ਸਹੀ ਲੱਗਦਾ ਪਿਆ, ਜਿਹੜੀ ਗੱਲ ਕਰਦਾ ਉਹੀ ਗਲਤ ਹੁੰਦੀ ਆ। ਤੇ ਇਹਦੀ ਆਹ ਗੱਲ ਸੁਣ ਕੇ ਸੱਚੀ ਮੈਨੂੰ ਬੜਾ ਹਾਸਾ ਆਇਆ।
ਮੁੰਡਾ ਆਪਣਾ।
ਮੁੰਡਾ ਗਾ।
ਹਾਂ,
ਇੱਕ ਤਾਂ ਮੈਨੂੰ ਇਹ ਦੱਸ ਦੋ, ਮਾਂ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਹੋਏ ਨੇ, ਕਿੰਨੇ ਸਾਲ ਹੋ ਗਏ ਜਾ ਕੇ ਆਏ ਨੂੰ ਤੁਹਾਨੂੰ?
ਆ ਮੁੰਡਾ ਹੁਣੇ ਜਾ ਕੇ ਹੀ ਆਇਆ ਬਾਬਾ ਜੀ।
ਹੁਣੀ ਜਾ ਕੇ ਆਇਆ?
ਦੇਖ ਲਓ, ਉਹ ਵਿਚਾਰੇ ਨੇ ਆਪਦਾ ਆਖਰੀ ਦਾਅ ਚੱਲਿਆ ਸੀ ਤੇ ਉਹ ਵੀ ਗਲਤ ਹੋ ਗਿਆ। ਉਹਨੇ ਕਿਹਾ ਵੀ ਆਪਾਂ ਨੈਣਾ ਦੇਵੀ ਦਾ ਕਹਿ ਦਿੰਨੇ ਆ ਵੀ ਇੰਨੀ ਦੂਰ ਕਿਹੜਾ ਕੋਈ ਜਲਦੀ ਗਿਆ ਹੋਣਾ। ਕਹਿੰਦਾ ਕਿੰਨੇ ਸਾਲ ਹੋ ਗਏ ਨੈਣਾ ਦੇਵੀ ਗਏ ਨੂੰ? ਉਹ ਬੁੜੀ ਕਹਿੰਦੀ ਆ ਹੁਣੀ ਤਾਂ ਮੁੰਡਾ ਜਾ ਕੇ ਆਇਆ। ਉਹ ਭਰਾਵੋ, ਇਸ ਲਈ ਕਹਿਣਾ ਵੀ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਇਹ ਐਵੇਂ ਹਵਾ 'ਚ ਤੀਰ ਛੱਡਦੇ ਰਹਿੰਦੇ ਆ। ਕੋਈ ਕੋਈ ਗੱਲਾਂ ਸਹੀ ਹੋ ਜਾਂਦੀਆਂ।
ਬਿਲਕੁਲ
ਤੇ ਇਹਨਾਂ ਵਹਿਮਾਂ ਭਰਮਾਂ ਤੋਂ ਬਚੋ, ਰੱਬ ਦਾ ਨਾਮ ਲਓ, ਗੁਰੂ ਘਰ ਮੰਦਿਰ ਜਿੱਥੇ ਮਰਜ਼ੀ ਜਾਓ, ਪਰ ਇਹ ਪਖੰਡੀਆਂ ਕੋਲ ਨਾ ਜਾਓ।
ਬਿਲਕੁਲ।
ਨਾ ਜਾਓ।
ਤੇ ਚਲੋ ਹੁਣ ਆਪਾਂ ਮਿਲਦੇ ਹਾਂ ਬਹੁਤ ਜਲਦੀ ਤੁਹਾਨੂੰ ਅਗਲੀ ਵੀਡੀਓ 'ਚ।
ਅੱਛਾ ਯਾਰ ਵੇਖੋ, ਲੋਕ ਹੁਣ ਪੜ੍ਹੇ ਲਿਖੇ ਜਾਹਲ ਨੇ, ਠੀਕ ਹੈ, ਪਤਾ ਵੀ ਹੈਗਾ ਕਿ ਯਾਰ ਮੈਨੂੰ ਨਾ ਮੈਂ ਮੈਨੂੰ ਅਕਸਰ ਹੀ ਮੈਂ ਨਾ ਵੇਖਾਂ ਤੇ ਰੀਲਾਂ ਵਗੈਰਾ ਦੇ ਵਿੱਚ ਨਾ ਅੱਗੇ ਆ ਜਾਂਦੀ ਸੀ ਇੱਕ ਤੇ ਵਾਲਾ ਲਾਸਟ ਹੋਏ ਬਾਬਾ ਵਾਲਾ ਸੀ ਨਾ, ਆ ਬਾਬਾ ਤੇ ਅਜੇ ਵਿਚਾਰਾ ਨਵਾਂ ਨਵਾਂ ਹੀ, ਇਹਨੂੰ ਤਾਂ ਜਿੱਦਾਂ ਆਪੇ ਜਿਹੋ ਜਿਹੇ ਹੁੰਦੇ ਹੀ ਨਹੀਂ ਹੈ, ਠੀਕ ਹੈ।
ਬਿਲਕੁਲ। ਬਾਬਾ ਸ਼ਿਵਮ ਵਾਲਾ ਜਨ।
ਤੇ ਉਹ ਕੀ ਸੀਗਾ ਬਾਬਾ ਦਾ ਨਾਮ?
ਸ਼ਿਵਮ ਕਰਕੇ ਕੋਈ ਸ਼ਿਵਾ ਜਾਂ ਸ਼ਿਵਮ ਕਰਕੇ ਨਾ।
ਠੀਕ ਹੈ, ਠੀਕ ਹੈ ਜੀ। ਉਹ ਮਤਲਬ ਕਿ ਉਹ ਦੇਖੋ ਜੀ, ਉਹਨੇ ਗੌਸ ਪਾਕ ਦੀ ਵੀ ਤਸਵੀਰ ਲਾਈ ਹੋਈ ਹੈ, ਬਾਬਿਆਂ ਦੀ ਵੀ ਲਾਈ ਹੋਈ ਹੈ, ਉਹਨਾਂ ਕਹਿੰਦਾ ਬਾਬਾ ਨਾਨਕ ਜੀ ਦੀ ਵੀ ਆਪਣਾ ਲਾਈ ਹੋਈ, ਗੁਰੂ ਨਾਨਕ ਦੇਵ ਜੀ ਦੀ ਲਾਈ।
ਗੁਰੂ ਨਾਨਕ ਦੇਵ। ਲੇਕਿਨ ਇਹ ਕਿ ਉਹ ਬਾਬਾ ਮੈਂ ਵੇਖਿਆ ਵਾ ਕਿ ਬਾਬਾ ਜੀ ਦੀ ਮੈਂ ਇੱਕ ਦੋ ਅੱਗੇ ਵੀ ਵੀਡੀਓ ਵੇਖੀਆਂ ਨੇ। ਇਹ ਜਿਹੜਾ ਨਿਹੰਗ ਸਿੰਘਾਂ ਵਾਲੀ ਸੀ ਨਾ, ਮੈਂ ਉਸ ਦਿਨ ਵੀਡੀਓ ਵੇਖਣ ਦੀ ਸੀ ਤਾਂ ਕਹਿੰਦੇ ਸੀ ਕਿ ਨਿਹੰਗ ਸਿੰਘ ਕਹਿੰਦੇ ਨੇ ਕਿ ਇਹ ਮਾਸੂਮ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ।
ਇਹੀ ਕੰਮ ਹੀ ਹੋ ਰਿਹਾ।
ਠੀਕ ਹੈ, ਤੇ ਜਿਹਦੀ ਵਜ੍ਹਾ ਤੋਂ ਖਾਸ ਤੌਰ ਤੇ ਇਹਦਾ ਜਿਹੜਾ ਵਾ ਨਾ ਉਹ ਬੰਦ ਕਰ ਦਿੱਤਾ ਜਾਂ ਆਸ਼ਰਮ ਜਾਂ ਦਰਬਾਰ ਜੋ ਵੀ ਉਹ ਬੰਦ ਕਰ ਦਿੱਤਾ।
ਹੂੰ
ਕਿ ਕਹਿੰਦੇ ਇਸ ਤੋਂ ਪਹਿਲੇ ਵੀ ਅਸੀਂ ਇੱਥੇ ਦੇ ਜਿਹੜੇ ਉਸ ਨਾ ਡੀਐਸਪੀ ਜਾਂ ਕੋਈ ਹੁੰਦੇ ਨੇ ਜੋ ਵੀ, ਉਹਨਾਂ ਨੂੰ ਕਹਿ ਕੇ ਅਪੀਲ ਕਰਕੇ ਗਏ ਸੀ, ਲੇਕਿਨ ਸਾਡੀ ਉਹ ਅਪੀਲ ਉਹਨੇ ਰੱਦ ਕਰਵਾ ਦਿੱਤੀ ਹੈ।
ਹੂੰ
ਲੇਕਿਨ ਹਾਂ, ਲੇਕਿਨ ਇਹ ਵੈ ਕਿ ਹੁਣ ਅਸੀਂ ਇਸ ਚੀਜ਼ ਦੇ ਪਿੱਛੇ ਨਿਕਲ ਪਏ ਹਾਂ ਤੇ ਸਾਨੂੰ ਇਹ ਬੰਦ ਹੀ ਕਰਾਉਣਾ ਪੈਣਾ, ਕਿਉਂਕਿ ਬਹੁਤ ਹੀ ਲੋਕਾਂ ਨੂੰ ਭਟਕਾਉਣ ਦਿਆ ਰਸਤੇ ਦੇ ਉੱਤੋਂ।
ਮੰਥਲੀ ਜਾਂਦੀ ਹੋਏਗੀ। ਯਾਰ ਮੈਨੂੰ ਇਹ ਨਹੀਂ ਸਮਝ ਲੱਗਦੀ ਹੈ ਕਿ ਦੇਣ ਵਾਲੀ ਜ਼ਾਤ ਸਿਰਫ ਰੱਬ ਹੈ, ਠੀਕ ਹੈ।
ਰੱਬ ਦੀ ਹੈ। ਬਿਲਕੁਲ।
ਜਦੋਂ ਕਿਸੇ ਬੰਦੇ ਨੂੰ ਕੋਈ ਪਰੇਸ਼ਾਨੀ ਆਂਦੀ ਹੈ ਨਾ, ਖੁਦਾ ਦੀ ਕਸਮ ਹੈ, ਰੱਬ ਦੇ ਅੱਗੇ ਸਜਦਾ ਕਰ ਦੋ, ਠੀਕ ਹੈ, ਰੱਬ ਕੋਲੋਂ ਰੋ ਕੇ ਮੰਗ ਲਓ। ਮੈਂ ਦਾਅਵੇ ਨਾਲ ਕਹਿ ਸਕਦਾ ਵਾਂ ਕਿ ਰੱਬ ਉਹ ਬੰਦੇ ਨੂੰ ਉਹ ਸ਼ੈ ਮਿਲ ਜਾਂਦੀ ਹੈ।
ਉਹਨਾਂ ਨੇ ਕੀ ਆਖਿਆ? ਉਹਨਾਂ ਨੇ ਕਿਹਾ ਕਿ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਤਕਲੀਫਾਂ ਨਹੀਂ ਆਈਆਂ?
ਹਾਂ ਹਾਂ, ਠੀਕ ਹੈ।
ਆਈਆਂ ਨੇ, ਬਰਦਾਸ਼ਤ ਕੀਤੀਆਂ ਨੇ, ਰੱਬ ਨੇ ਉਹਨਾਂ ਨੂੰ ਕੱਟਿਆ ਵਾ।
ਉਹ ਪਖੰਡੀ ਬਾਬੇ ਉਹ ਗਏ ਨੇ ਕਿਸੇ ਕੋਲ?
ਉਹਨਾਂ ਕੋਲ ਨਹੀਂ। ਅੱਛਾ, ਦੂਸਰੀ ਗੱਲ ਹੈ ਕਿ ਬੋਲਦਾ ਬਹੁਤ ਹੀ ਬਦਤਮੀਜ਼ੀ ਨਾਲ ਹੈ।
ਬੜੀ ਬਦਤਮੀਜ਼ੀ ਨਾਲ ਬੋਲਦਾ ਹੈ।
ਉਹ ਨਾ ਵੇਖਦਾ ਕੋਈ ਫੀਮੇਲ ਹੈ, ਨਾ ਕੋਈ ਵੇਖਦਾ ਮੇਲ ਹੈ।
ਅੱਛਾ, ਫਿਰ ਉਹਦਾ ਸਭ ਤੋਂ ਵੱਡਾ ਭੈੜਾ ਕੰਮ ਭਲਾ ਕੀ ਹੈ ਕਿ ਇੱਕ ਤੇ ਉਹ ਵੇਖਦਾ, ਫਿਰ ਵੱਡੇ ਵੱਡੇ ਜਿਹੜੇ ਮਤਲਬ ਕਿ ਏਜਡ ਲੋਕ ਨੇ ਉਹ ਵੀ, ਤੇ ਫਿਰ ਉਹ ਇੱਕ ਨਾ ਉਹ ਕੀ ਉਹ ਬੀੜੀ ਜੀ ਲਾ ਛੱਡਦਾ ਹੈ।
ਹਾਂ, ਵਿੱਚ ਹੀ ਬੀੜੀ ਪੀਂਦੇ ਆ, ਵਿੱਚ ਬੀੜੀ ਪੀਂਦਾ, ਇੱਧਰੋਂ ਆਉਂਦਾ, ਇੱਧਰੋਂ ਬੀੜੀ ਲਾ ਕੇ ਉੱਧਰ ਚਲਾ ਜਾਂਦਾ।
ਬੀੜੀ ਜੀ ਵਿੱਚ ਦਿਖਾਈ ਰੱਖਦਾ ਹੀ ਤੇ ਵਿੱਚ ਹੀ ਉਹ ਢੋਲਕੀਆਂ ਵਜਾਈ ਰੱਖਦਾ ਹੀ। ਹਾਂ, ਠੀਕ ਹੈ।
ਫਿਰ ਕਈ ਫੀਮੇਲਸ ਹੁੰਦੀਆਂ ਨੇ, ਉਹ ਆ ਕੇ ਤੇ ਕਹਿੰਦੀਆਂ ਨੇ, ਕਿਉਂਕਿ ਸਾਨੂੰ ਵੀ ਪਤਾ, ਸਾਡੇ ਵੀ ਇੱਥੇ ਬਥੇਰੇ ਇੰਜ ਪਖੰਡੀ ਬਾਬੇ ਨੇ।
ਹਾਂ, ਪਖੰਡੀ ਬਾਬੇ ਛਿੱਤਰਾਂ ਦਾ ਘਾਟ ਹੈ, ਹੋਰ ਕੁਛ ਨਹੀਂ ਹੈ।
ਕੋਈ ਮਸਲਾ ਹੋ ਜਾਏ ਨਾ, ਬੁੱਢੀ ਨੂੰ ਉਹਦਨ ਗੋਡਿਆਂ ਦੀ ਪੀੜ ਨਿਕਲੋ, ਫਲਾਣੇ ਬਾਬੇ ਕੋਲ ਜਾਈਂ, ਉਹ ਤੇਲ ਦਿੰਦਾ, ਉਹ ਤੂੰ ਗੋਡਿਆਂ ਤੇ ਲਾਏਂਗੀ ਨਾ, ਉਹ ਤੇਰੇ ਗੋਡਿਆਂ ਨੂੰ ਆਰਾਮ ਆ ਜਾਏਗਾ। ਉੱਥੇ ਜਿਹੜਾ ਨਮਕ ਲੱਭਦਾ ਨਾ, ਉਹ ਨਮਕ ਤੂੰ ਖਾਏਂਗੀ ਨਾ, ਤੈਨੂੰ ਆਰਾਮ ਆ ਜਾਏਗਾ। ਨਹੀਂ, ਜਿਹੜੇ ਡਾਕਟਰ ਇੰਨੀਆਂ ਇੰਨਾ ਪੜ੍ਹ ਕੇ, ਇੰਨੀਆਂ ਇੰਨੀਆਂ ਡਿਗਰੀਆਂ ਲੈ ਕੇ ਦਿਮਾਗ ਬੁੱਢੇ ਹੋ ਜਾਂਦੇ ਨੇ ਡਾਕਟਰ ਪੜ੍ਹਦੇ ਪੜ੍ਹਦੇ, ਠੀਕ ਹੈ, ਫਿਰ ਜਾ ਕੇ ਕਿਤੋਂ ਪ੍ਰੋਫੈਸਰ ਜਾਂ ਅਫਸਰ ਬਣਦੇ ਨੇ।
ਹਾਂ ਹਾਂ, ਸਹੀ ਗੱਲ ਹੈ।
ਇਹ ਕੀ ਹੈ? ਇਹ ਸਿਰਫ 4 ਦਿਨ ਬਹਿ ਕੇ ਤੇ ਉਹ ਇੱਕ ਵਿੱਚ ਹੀ ਇਹਨਾਂ ਦੇ ਹੀ ਬੰਦੇ ਹੁੰਦੇ ਨੇ।
ਹਾਂ, ਉਹ ਨੇ ਪਖੰਡੀ, ਸਭ ਪਖੰਡੀ ਹੈ।
ਸਮਝ ਆ ਗਈ ਨਾ? ਇਹ ਗੱਲ ਝੂਠ ਹੈ। ਇਹਨਾਂ ਦੇ ਬੰਦੇ ਵਿੱਚ ਹੁੰਦੇ ਨੇ ਜਿਹੜੇ ਬੈਠੇ ਕਹਿੰਦੇ ਨੇ, ਬਾਬਾ ਜੀ ਸਾਡਾ ਕੰਮ ਹੋ ਗਿਆ, ਠੀਕ ਹੈ, ਬਾਬਾ ਜੀ ਸਾਨੂੰ ਤੇ ਇੰਜ ਹੋ ਗਿਆ, ਤੇ ਜਿਹੜੇ ਵੇਖਣ ਵਾਲੀ ਨਾਲ ਦੁਨੀਆ ਹੁੰਦੀ, ਉਹ ਕਹਿੰਦੀ ਇਹਨਾਂ ਦਾ ਹੋ ਗਿਆ ਤੇ ਸਾਡਾ ਵੀ ਹੋ ਜਾਏਗਾ।
ਹਾਂ, ਬੱਲੇ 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 ਬੱਲੇ।
ਇਹ ਗੱਲ ਇਹਨਾਂ ਦਾ ਪੂਰਾ ਇੱਕ ਗੈਂਗ ਹੁੰਦਾ ਹੈ। ਇਹ ਗੈਂਗ ਜਿਹੜਾ ਆਪਸ ਚ ਰਲ ਕੇ ਕੰਮ ਕਰਦਾ।
ਯਾਰ ਮੇਰੀ ਗੱਲ ਸੁਣੋ, ਅੱਜ ਕੱਲ ਨਾ ਗਿਣਤੀ ਦੀਆਂ ਜਿਹੜੀਆਂ ਬੰਦੇ ਦੀਆਂ ਪਰੇਸ਼ਾਨੀਆਂ ਨੇ ਨਾ, ਉਹ 8-10 ਪਰੇਸ਼ਾਨੀਆਂ ਨੇ।
ਬਿਲਕੁਲ।
ਘਰ ਦੇ ਵਿੱਚ ਰਿਜ਼ਕ ਨਹੀਂ ਹੈਗਾ, ਮੀਆਂ ਬੀਵੀ ਦੀ ਨਹੀਂ ਬਣਦੀ ਪਈ ਹੈ, ਠੀਕ ਹੈ ਜੀ, ਜਾਂ ਬਾਬਿਆਂ ਨੇ ਕਹਿ ਦੇਣਾ ਵੀ ਤੇਰੇ ਤੇ ਕਿਸੇ ਨੇ ਤਵੀਜ਼ ਕੀਤੇ, ਸ਼ਰੀਕਾ ਤੈਨੂੰ ਲਾਂਦਾ, ਉਹਨੇ ਕਹਿਣਾ ਆਹੋ ਆਹੋ ਲੱਗਦੇ ਮੇਰੇ ਨਾਲ, ਠੀਕ ਹੈ।
ਬਿਲਕੁਲ। ਤਵੀਜ਼ ਕਰ ਦਿੱਤੇ। ਲੱਗਦੇ ਨੇ, ਬਿਲਕੁਲ।
ਠੀਕ ਹੈ, ਰਿਜ਼ਕ ਬਹੁਤਾ ਚਾਹੀਦਾ, ਅਮੀਰ ਹੋਣਾ ਚਾਹੁੰਦਾ, ਉਹਨੇ ਕਹਿਣਾ ਆਹੋ ਇਹ, ਠੀਕ ਹੈ ਜੀ, ਠੀਕ ਹੈ, ਬਿਮਾਰ ਹੈ, ਤਬੀਅਤ ਵੇਖਿਆ ਚਿੜਚਿੜਾਪਨ ਹੋਏਗਾ ਤੇਰੇ 'ਚ, ਉਹਨੇ ਕਹਿਣਾ ਹਾਂ ਚਿੜਚਿੜਾ ਵੀ ਹੋਣਾ ਵਾ, ਠੀਕ ਹੈ।
ਬਿਮਾਰੀ ਹਰ ਘਰ ਵਿੱਚ ਹੀ ਹੈ।
ਜਿਹੜਾ ਕੰਮ ਕਰਨ ਲੱਗਦਾ ਹੈ, ਠੀਕ ਹੈ ਜੀ, ਉਹ ਮਤਲਬ ਕਿ ਜੇ ਮਿੱਟੀ ਨੂੰ ਵੀ ਆਪਣਾ ਸੋਨੇ ਨੂੰ ਵੀ ਫੜੇ ਤੇ ਮਿੱਟੀ ਹੋ ਜਾਂਦੀ ਹੈ, ਉਹਨੇ ਕਹਿਣਾ ਆਹੋ। ਇਹੀ ਗਿਣਤੀ ਦੀਆਂ 5 7 10 ਜਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ ਨਾ, ਉਹ ਬੰਦਿਆਂ ਦੇ ਵਿੱਚ। ਉਹ ਹੋਰ ਯਾਰ ਗੱਲ ਜ਼ਾਹਰੀ ਗੱਲ ਹੈ, ਹਰ ਬੰਦੇ ਨੂੰ ਸ਼ੌਕ ਹੈ ਕਿ ਭਾਈਜਾਨ ਮੈਂ ਅਮੀਰ ਹੋ ਜਾਵਾਂ, ਮੇਰੇ ਕੋਲ ਮਾਲ ਦੌਲਤ ਖੁੱਲੀ ਆ ਜਾਵੇ, ਮੇਰੇ ਘਰ ਲੜਾਈ ਨਾ ਹੋਵੇ, ਨਚਾਕੀ ਨਾ ਹੋਵੇ, ਠੀਕ ਹੈ।
ਅਗਰ ਏਡੇ ਬਾਬਿਆਂ ਦੀ ਚੱਲਦੀ ਹੋਵੇ ਤੇ ਬਾਬੇ ਆਪ ਨਾ ਉੱਥੇ ਬੈਠੇ ਹੋਣ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈ ਕਿ ਅਗਰ ਇਹ ਜਿਹੜੇ ਬਾਬੇ ਨੇ, ਇਹਨਾਂ ਦੀ ਇੰਨੀ ਹੀ ਗੱਲਬਾਤ ਹੈ, ਮਤਲਬ ਕਹਿਣ ਦਾ ਮਤਲਬ ਇਹ ਜੋ ਕਹਿਣ ਹੋ ਜਾਂਦੇ ਨੇ, ਤੇ ਫਿਰ ਕਿਉਂ ਕਹਿੰਦੇ ਨੇ ਕਿ ਆਹ ਲੈ ਫੜ ਇਹ 7 ਕਿਲੋ ਚ ਆਪਣਾ ਲੱਡੂ ਲੈ ਆਵੀਂ ਤੇ 3 ਕਿਲੋ ਖਜੂਰਾਂ ਲੈ ਆਵੀਂ।
ਤੇ ਮੈਂ ਇੱਕ ਵਾਰੀ
ਲਾਹਨਤ ਹੈ ਤੁਹਾਡੇ ਤੇ ਕਿ ਮੰਗਦੇ ਤੁਸੀਂ 3-3 ਕਿਲੋ ਆਵਾਮ ਦੇ ਕੋਲੋਂ ਪਏ ਹੋ ਸ਼ੈਵਾਂ।
ਮੈਂ ਇੱਕ ਦਿਨ ਵੇਖਣ ਗਈ, ਇੱਕ ਬੀਬੀ ਆਈ ਤੇ ਉਹਨੇ ਆਖਿਆ ਕਿ ਪਤਾ ਨਹੀਂ ਮੇਰੇ ਬੱਚੇ ਨੂੰ ਕੋਈ ਮਸਲਾ ਵੈ ਤੇ ਮੇਰਾ ਮਸਲਾ ਉਹ ਠੀਕ ਹੋਣਾ ਚਾਹੀਦਾ, ਤੇ ਕਹਿੰਦਾ ਫਲਾਣੇ ਮਸਲਾ ਠੀਕ ਹੋ ਜਾਏਗਾ, ਦੋ ਕਾਲੇ ਰੰਗ ਦੇ ਬੱਕਰੇ ਲੈ ਕੇ ਆਏਂਗੀ।
ਗੱਲ ਹੈ।
ਮਤਲਬ ਦੋ ਕਾਲੇ ਰੰਗ ਦੇ ਬੱਕਰੇ ਲੈ ਕੇ ਆਏਂਗੇ ਉਹ।
ਵੀ ਖੋਤੀ ਦਿਆ ਬੱਚਿਆ, ਜੇ ਤੈਨੂੰ ਵੈਸੇ ਹੀ ਭੁੱਖ ਲੱਗੀ, ਤੂੰ ਬੱਕਰਾ ਖਾਣਾ ਹੈ ਤੇ ਤੂੰ ਦਫਾ ਹੋ ਜਾ ਕੇ ਤੇ ਉੱਥੋਂ ਆਪਣਾ ਬੱਕਰਾ ਖਾ ਲੈ, ਠੀਕ ਹੈ।
ਇਹ ਰੀਲ ਸਾਡੇ ਇੱਧਰ ਬਹੁਤ ਚੱਲਦਾ, ਲੇਕਿਨ ਇਹ ਕਿ ਉਹ ਇੰਨੀਆਂ ਵੱਡੀਆਂ ਡਿਮਾਂਡਾਂ ਕਰਦੇ ਨੇ।
ਤੇ ਫਿਰ
ਅੱਛਾ, ਇੱਕ ਗੱਲ ਹੈ ਕਿ ਉਹ ਰੱਬ ਵੱਲੋਂ ਤੁਹਾਨੂੰ ਸ਼ਿਫਾ ਮਿਲ ਜੇ, ਉਹ ਹੋਰ ਚੀਜ਼ ਹੈ, ਠੀਕ ਹੈ।
ਬਿਲਕੁਲ।
ਲੇਕਿਨ ਇਹ ਵਾ ਕਿ ਉਹ ਇੱਕ ਦੋ ਜਣੇ ਜੇ ਠੀਕ ਹੋ ਜਾਂਦੇ ਨੇ, ਜਿਵੇਂ ਕਾਮੇਡੀ ਬॉय ਵਾਲੇ ਨੇ ਕਿਹਾ, ਤੇ ਅਸੀਂ ਲੋਕੀ ਇਹੀ ਸਮਝਦੇ ਨੇ ਇਸ ਬਾਬੇ ਦੀ ਵਜ੍ਹਾ ਤੋਂ ਠੀਕ ਹੁੰਦੇ ਨੇ। ਅਸੀਂ ਸਾਡਾ ਭਰੋਸਾ ਰੱਬ ਤੇ ਘੱਟ ਹੋ ਗਿਆ ਤੇ ਇਨਸਾਨਾਂ ਤੇ ਜ਼ਿਆਦਾ ਹੋ ਗਿਆ।
ਬਿਲਕੁਲ ਐਵੇਂ ਹੀ ਹੈ, ਠੀਕ ਹੈ। ਅਸੀਂ ਲੋਕ ਜਿਹੜੇ ਨੇ ਇਹਨਾਂ ਪਖੰਡੀ ਬਾਬਿਆਂ ਦੇ ਪਿੱਛੇ ਲੱਗੇ ਹੋਏ ਆ, ਠੀਕ ਹੈ। ਉਹ ਬਾਬਿਆਂ, ਉਹ ਕੀ ਕਹਿੰਦੇ, ਅੰਨੇ ਨੂੰ ਕੀ ਚਾਹੀਦੀਆਂ ਦੋ ਅੱਖਾਂ, ਠੀਕ ਹੈ। ਇਹ ਬਾਬੇ ਲੋਕਾਂ ਨੂੰ ਕੀ ਚਾਹੀਦੇ ਨੇ ਕਿ ਬੇਵਕੂਫ ਲੋਕ ਸਾਡੇ ਦਰ ਤੇ ਆਉਂਦੇ ਰਹਿਣ।
ਜਿਹੜੇ ਲੋਕ, ਮੈਂ ਗੱਲ ਦੱਸਾਂ, ਹੁਣ ਦੀ ਦੁਨੀਆ 'ਚ ਤੇ ਬਹੁਤ ਘੱਟ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਕਲਯੁੱਗ ਹੈ, ਠੀਕ ਹੈ।
ਉਹ ਪਰ ਹੁਣ ਲੋਕ ਜਿਹੜੇ ਸਮਝਦਾਰ ਨੇ।
ਹੁੰਦੇ ਸੀ ਗੁਰੂ, ਨਬੀ, ਪੈਗੰਬਰ ਹੁੰਦੇ ਸੀ, ਜਿਨ੍ਹਾਂ ਨੂੰ ਉਹਨਾਂ ਨੂੰ ਦੁਨੀਆ ਦੀ ਮਾਲ ਦੌਲਤ ਨਾਲ ਕੋਈ ਲੋੜ ਨਹੀਂ ਸੀ, ਠੀਕ ਹੈ।
ਹਾਂ, ਠੀਕ ਹੈ, ਬਿਲਕੁਲ। ਨਾ ਨਾ ਨਾ,
ਉਹ ਦੁਨੀਆ ਦੀ ਮਾਲ ਦੌਲਤ ਨੂੰ ਕੁਝ ਸਮਝਦੇ ਹੀ ਨਹੀਂ ਸਨ।
ਉਹ ਜਾਣਾ ਜਾਨੀ ਗੱਲ ਇਹ ਵੇ ਕਿ ਉਹ ਸੀਗੇ ਇੱਕ ਖਾਸ ਲੋਕ, ਖਾਸ ਲੋਕ ਸੀ ਕਿ ਰੱਬ ਨੇ ਉਹਨਾਂ ਨੂੰ ਦੁਨੀਆ ਤੇ ਭੇਜਿਆ ਸੀ ਕਿਸੇ ਮਕਸਦ ਵਾਸਤੇ, ਠੀਕ ਹੈ।
ਹਾਂ, ਭੇਜਿਆ ਸੀ ਮਕਸਦ ਵਾਸਤੇ, ਜਿਹੜੇ ਭਟਕੇ ਹੋਏ ਸੀ ਰਾਹਾਂ ਤੋਂ, ਉਹਨਾਂ ਨੂੰ ਰਾਹ ਤੇ ਲਿਆਉਣ ਵਾਸਤੇ, ਉਹਨਾਂ ਨੂੰ ਜ਼ਿੰਦਗੀ ਦਾ ਤਰੀਕਾ।
ਹਾਂ, ਠੀਕ ਹੈ, ਇਹ ਤਾਂ ਪਖੰਡੀ ਹੈ, ਉੱਥੇ ਹੀ ਸਿਗਰਟਾਂ ਪੀ ਜਾਂਦੇ ਪਏ ਨੇ, ਉੱਥੇ ਹੀ ਸਾਰਾ ਕੰਮ ਹੋ ਜਾਂਦੇ ਨੇ।
ਹਾਂ,
ਹੁਣ ਮੇਰੀ ਗੱਲ ਸੁਣੋ, ਠੀਕ ਹੈ, ਆਪ ਸੱਲਮ ਨੂੰ ਜਦੋਂ ਕੋਈ ਪਰੇਸ਼ਾਨੀ ਆਈ ਹੈ ਨਾ, ਆਪ ਸੱਲਮ ਨੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ।
ਬਿਲਕੁਲ
ਆਪ ਸੱਲਮ ਨੇ ਰੱਬ ਦੇ ਹਜ਼ੂਰ ਸਜਦਾ ਕਰਤਾ, ਰੱਬ ਦੇ ਅੱਗੇ ਸਜਦਾ ਕਰਤਾ, ਰੱਬ ਕੋਲੋਂ ਰੋ ਕੇ ਦੁਆ ਕਰਦੇ ਸੀ।
ਬਿਲਕੁਲ।
ਹੱਤਾ ਕਿ ਉਹ ਰੱਬ ਦੇ ਨਬੀ ਸੀਗੇ, ਉਹ ਚਾਹੁੰਦੇ ਤੇ ਪਹਾੜ ਸੋਨੇ ਦੇ ਹੋ ਸਕਦੇ ਸੀਗੇ, ਪਰ ਕੀ ਸੀ ਕਿ ਉਹਨਾਂ ਦੀ ਦੁਨੀਆ ਨਾਲ ਲੋ ਹੀ ਨਹੀਂ ਸੀਗੀ, ਠੀਕ ਹੈ।
ਸੋਨੇ ਦੇ ਹੋ ਸਕਦੇ ਸੀ, ਬਿਲਕੁਲ। ਲੋੜ ਹੀ ਨਹੀਂ ਸੀ,
ਉਹ ਦੁਨੀਆ ਦੇ ਉੱਤੇ ਰਹਿਮਤ ਲਿਲ ਆਲਮੀਨ ਬਣਾ ਕੇ ਭੇਜੇ ਸੀ ਗਏ ਸੀਗੇ ਕਿ ਤਮਾਮ ਦੁਨੀਆ ਤੇ ਰਹਿਮਤ ਲਿਲ ਆਲਮੀਨ, ਕਿ ਤਮਾਮ ਦੁਨੀਆ ਵਾਸਤੇ ਰਹਿਮਤ ਹੈ, ਠੀਕ ਹੈ, ਰਹਿਮਤ ਬਣ ਕੇ ਆਏ ਨੇ।
ਰਹਿਮਤ ਬਣ ਕੇ ਪਏ।
ਉਹਨਾਂ ਨੂੰ ਮਾਲ ਦੌਲਤ ਨਾਲ ਕੋਈ ਨਹੀਂ ਹੈ, ਠੀਕ ਹੈ, ਕੋਈ ਸਰੋਕਾਰ ਨਹੀਂ ਸੀਗਾ, ਠੀਕ ਹੈ। ਅੱਜ ਕੱਲ੍ਹ ਦੇ ਪਖੰਡੀ ਬਾਬੇ ਵੇਖ ਲਓ ਤੁਸੀਂ ਕਿ ਇਹ ਬਾਬੇ, ਠੀਕ ਹੈ, ਇਹ ਬਈ ਇੰਜ ਕਰ ਦੇਗਾ, ਤੇਰਾ ਆਹ ਕੰਮ ਹੋ ਜਾਏਗਾ।
ਆਪਣੇ ਅਕਾਊਂਟ ਭਰੇ ਹੁੰਦੇ ਨੇ।
ਕਰਨ ਵਾਲੀ ਜ਼ਾਤ ਸਿਰਫ ਰੱਬ ਦੀ ਹੈ, ਠੀਕ ਹੈ। ਇਹ ਸਿਰਫ ਪਖੰਡ ਬਣਾਇਆ, ਅਸੀਂ ਜਾਣ ਕੇ ਅੱਖਾਂ ਬੰਦ ਕੀਤੀ ਬੈਠੇ ਹਾਂ।
ਤੁਹਾਨੂੰ ਯਾਦ ਹੈ, ਤੁਹਾਨੂੰ ਯਾਦ ਹੈ ਅਸੀਂ ਇੱਕ ਸਿਮਰਤ ਜੋਨ ਮੱਕੜ ਸਾਹਿਬ ਦੀ ਵੀਡੀਓ ਵੇਖੀ ਸੀ, ਉਹਦੇ ਵਿੱਚ ਇੱਕ ਬਾਬਾ ਜੀ ਦੀ ਉਹਨੇ ਕਿਹਾ ਸੀ, ਉਹ ਅੱਛਾ, ਉਹ ਪਹਿਲੇ ਤੋਂ ਬਾਬਾ ਜੀ ਕੋਲੋਂ ਸਵਾਲ ਕਰਦੇ ਕਿ ਬਾਬਾ ਜੀ ਤੁਸੀਂ ਇੰਝ ਹੋ ਜੀ, ਮੈਂ ਵੀ ਕਰ ਦਿੰਦਾ, ਉਹ ਵੀ ਕਰ ਦਿੰਦਾ, ਉਹਨੇ ਵੀ ਕਰ ਦੇਣਾ।
ਹਾਂ ਹਾਂ,
ਬਾਅਦ ਚ ਐਂਡ ਤੋਂ ਉਹਨੇ ਬਾਬੇ ਦਾ ਕਿਹੜਾ ਕੀ ਪੁਆਇੰਟ ਫੜਿਆ ਸੀ, ਫਿਰ ਬਾਅਦ ਚ ਬਾਬੇ ਨੂੰ ਸਮਝ ਨਹੀਂ ਸੀ ਆਉਂਦੀ ਕਿ ਮੈਨੂੰ ਕੀ ਕਹਾਂ, ਤੇ ਬਾਬਾ ਬਾਅਦ ਚ ਕਹਿੰਦਾ ਲੋਕੀ ਕਾਹਤੋਂ ਸਾਨੂੰ ਮੰਨਦੇ ਨੇ, ਨਾ ਮੰਨਣ, ਅਸੀਂ ਥੋੜੀ ਲੋਕਾਂ ਦੇ ਕੋਲ ਜਾਂਦੇ ਹਾਂ, ਇਹ ਲੋਕਾਂ ਦਾ ਕੀ ਜਾ ਕੇ ਲੋਕੀ ਸਾਡੇ ਕੋਲ ਆਉਂਦੇ ਨੇ, ਕਹਿੰਦੇ ਨੇ ਕਿ ਸਾਡਾ ਕੰਮ ਕਰੋ।
ਇਹੀ ਤਾਂ ਗੱਲ ਹੈ। ਹਾਂ ਬਿਲਕੁਲ, ਤੇ ਇਹੀ ਤਾਂ ਗੱਲ ਹੈ। ਅਸੀਂ ਲੋਕ ਭਲਾ ਕੀ ਹੈ, ਚੰਦ ਇੱਕ ਲੋਕ ਇਦਾਂ ਦੇ ਪਖੰਡੀ ਬਾਬੇ ਜਿਹੜੇ ਨਾ, ਉਹ ਵਿੱਚੋਂ ਚੰਦ ਕੋਈ ਪੰਜ ਸੱਤ ਜਣੇ ਜਿਹੜੇ ਨਾ ਇਸੇ ਛੱਡ ਦਿੰਦੇ ਨੇ। ਉਹ ਜਾ ਕੇ ਚਾਰ ਬੰਦੇ ਬਹਿਣਗੇ ਨਾ, ਯਾਰ ਮੇਰਾ ਤੇ ਆਹ ਕੰਮ ਸੀਗਾ, ਮੈਂ ਤੇ ਉਹ ਫਲਾਣੇ ਬਾਬੇ ਕੋਲ ਗਿਆ, ਭਾਈਜਾਨ ਮੇਰਾ ਤੇ ਇੰਜ ਕੰਮ ਹੋਇਆ, ਠੀਕ ਹੈ ਜੀ।
ਉਹਨੇ ਕਰ ਬੰਦੇ ਨਹੀਂ ਏਡੀ ਛੇਤੀ ਯਕੀਨ ਕਰਦੇ, ਬੀਬੀਆਂ ਛੇਤੀ ਯਕੀਨ ਕਰ।
ਉਹ ਜਾ ਕੇ ਘਰ ਜੇ ਜਨਾਨੀਆਂ ਨੂੰ ਦੱਸ ਦੇਣਗੇ, ਠੀਕ ਹੈ, ਤੇ ਉਹ ਜਨਾਨੀਆਂ ਜਿਹੜੀਆਂ ਨੇ, ਉਹ ਜਨਾਨੀਆਂ ਤੇ ਏਡੀ ਛੇਤੀ ਯਕੀਨ ਕਰਦੀਆਂ ਨੇ ਨਾ, ਯਾਰ ਮੈਨੂੰ ਇਹ ਨਹੀਂ ਸਮਝ ਲੱਗਦੀ, ਰੱਬ ਅੱਗੇ ਦੁਆ ਕਰੋ, ਸਾਰਾ ਕੁਝ ਹੁੰਦਾ ਹੈ, ਠੀਕ ਹੈ।
ਉਹਨਾਂ ਨੇ ਕੀ ਕਿਹਾ, ਜਿਹੜੀਆਂ ਪੜ੍ਹੀਆਂ ਲਿਖੀਆਂ
ਨਹੀਂ ਤੇ ਬੰਦਾ ਲਾਹ ਛਿੱਤਰ ਲਵੇ, ਇਹੋ ਜਿਹੇ ਪਖੰਡੀ ਬਾਬਿਆਂ ਨੂੰ ਮਾਰੇ ਨਾ ਕਿ ਵੀ ਲੈ ਮੈਂ ਬੈਠਾ ਵਾਂ, ਠੀਕ ਹੈ। ਮੈਂ ਤਾਂ ਅੱਗੇ ਵੀ ਇੱਕ ਦਫਾ ਗੱਲ ਸੁਣਾਈ ਹੋਈ ਸੀ ਕਿ ਉਦੋਂ ਸਾਡੀ ਸ਼ਾਦੀ ਨਹੀਂ ਸੀ ਹੋਈ ਹੈ, ਠੀਕ ਹੈ, ਨਿਕਾਹ ਹੋ ਗਿਆ ਸੀਗਾ, ਟੋਟਰੀਆ ਨਹੀਂ ਸੀ ਹੋਇਆ।
ਸ਼ਾਦੀ ਨਿਕਾਹ ਹੋਇਆ ਸੀ,
ਹਾਂ, ਨਿਕਾਹ ਹੋ ਗਿਆ ਸੀਗਾ, ਮਤਲਬ ਰੁਖਸਤੀ ਨਹੀਂ ਸੀ ਹੋਈ ਹੈ।
ਨਿਕਾਹ ਹੋਇਆ ਮਤਲਬ ਤੋੜ ਤਰੀਆ ਨਹੀਂ ਸੀ।
ਇਹਨੇ ਮੈਨੂੰ ਫੋਨ ਕੀਤਾ, ਇਹਨੇ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੀ ਫਜ਼ਾਨਾ ਆਹ ਨੰਬਰ ਹੈ ਤੇ ਇਸ ਨੰਬਰ ਤੋਂ ਨਾ ਕੋਈ ਫੋਨ ਕਰਦਾ ਪਿਆ, ਤੇ ਉਹ ਕਹਿੰਦਾ ਮੈਂ ਬਾਬਾ ਵਾਂ ਠੀਕ ਹੈ, ਤੇ ਅਗਰ ਠੀਕ ਹੈ,
ਤੁਹਾਡੇ ਘਰ ਕੋਈ ਪਰੇਸ਼ਾਨੀ ਆ ਨਾ, ਉਹਨੇ ਆਖਿਆ ਕਿ ਤੁਹਾਡੇ ਘਰ ਕੋਈ ਪਰੇਸ਼ਾਨੀ ਹੈ। ਮੇਰੇ ਪਾਪਾ ਉਦੋਂ ਠੀਕ ਨਹੀਂ ਸੀ। ਮੈਂ ਕਿਹਾ ਹਾਂਜੀ, ਸਾਡੇ ਘਰ ਪਰੇਸ਼ਾਨੀ ਹੈ। ਤੇ ਉਹਨੇ ਕਿਹਾ ਕਿ ਤੁਹਾਡੀ ਇਹ ਮੈਂ ਪਰੇਸ਼ਾਨੀ ਹੱਲ ਕਰ ਦਾਂਗਾ, ਇਹ ਮੇਰੇ ਨਾਲ ਨਾ ਇੰਨੇ ਇੰਨੇ ਕੁ ਵਜੇ ਗੱਲ ਕਰਿਓ। ਮੈਂ ਫਿਰ ਫੈਜ਼ਾਨ ਸਾਹਿਬ ਨੂੰ ਨੰਬਰ ਦਿੱਤਾ। ਮੈਂ ਕਿਹਾ, ਕਹਿੰਦਾ ਇੰਨੇ ਕੁ ਵਜੇ ਮੇਰੇ ਨਾਲ ਗੱਲ ਕਰਿਓ, ਮੈਂ ਤੁਹਾਡੀ ਪਰੇਸ਼ਾਨੀ ਠੀਕ ਕਰ ਦਾਂਗਾ।
ਮੈਂ ਉਹਦੀ ਇਹ ਸੀਗਾ ਕਿ ਪੈਸੇ ਦੀ ਡਿਮਾਂਡ ਹੋਏਗੀ ਨਾ ਕਿ ਮੈਨੂੰ ਇੰਨੇ ਪੈਸੇ ਦਿਓ, ਮੈਂ ਤੁਹਾਡਾ ਆਪਣਾ ਕੰਮ ਕਰਾਉਣਾ। ਮੈਂ ਬਾਬੇ ਨੂੰ ਫੋਨ ਕੀਤਾ, ਮੈਂ ਬਾਬੇ ਨੂੰ, ਮੈਂ ਬਾਬਾ ਜੀ ਸੁਣਿਆ ਤੁਸੀਂ ਕੰਮ ਸ਼ੰਮ ਕਰਦੇ ਹੋ, ਠੀਕ ਹੈ? ਹਾਂ, ਕਹਿੰਦਾ। ਮੈਂ ਕਿਹਾ ਬਾਬਾ ਜੀ ਪਰੇਸ਼ਾਨੀ ਵੀ ਦੂਰ ਕਰ ਲੈਂਦੇ ਹੋ? ਹਾਂ। ਮੈਂ ਕਿਹਾ ਫਿਰ ਮੈਨੂੰ ਪਰੇਸ਼ਾਨੀ ਬੜੀ ਹੈ, ਮੈਂ ਕਿਹਾ ਮੈਂ ਤੁਹਾਨੂੰ ਗਾਲਾਂ ਕੱਢਣੀਆਂ। ਉਹ ਬਾਬੇ ਨੂੰ ਮੈਂ ਗਾਲ ਵਾਈ, ਕਹਿੰਦਾ ਮੈਂ ਤੈਨੂੰ ਹੁਣੇ ਹੀ ਸਾੜ ਕੇ ਸੁਆਹ ਕਰ ਦਾਂਗਾ। ਮੈਂ ਕਿਹਾ ਲੈ ਫੋਨ, ਮੈਂ ਕਿਹਾ ਚੱਲਦਾ ਪਿਆ ਹੀ, ਤੂੰ ਮੈਨੂੰ ਸਾੜ ਕੇ ਸੁਆਹ ਕਰ ਦੇਵੇ ਤੇ ਮੈਂ ਤੈਨੂੰ ਮੰਨ ਜਾਵਾਂਗਾ, ਠੀਕ ਹੈ।
ਆਪਣੇ ਦਿਲ ਤੇ ਹੱਥ ਰੱਖ।
ਕੀ ਕੁਛ ਪੜਨ ਲੱਗ ਗਿਆ, ਪੜ੍ਹੀ ਜਾਵੇ ਪੜ੍ਹੀ ਜਾਵੇ। ਮੈਂ ਫੋਨ ਕੰਨ ਨੂੰ ਲਾ ਕੇ ਤੇ ਠੀਕ ਹੈ, ਮੈਂ ਕਿਹਾ ਬਾਬਾ ਜੀ ਕੁਛ ਨਹੀਂ ਹੋਇਆ, ਠੀਕ ਹੈ, ਹੁਣ ਸ਼ੁਰੂ ਹੋਈ ਹੋ। ਮੈਂ ਕਿਹਾ ਫਿਰ ਬਾਬੇ ਨੂੰ ਸ਼ੁਰੂ ਹੋ ਗਈਆਂ ਗਾਲਾਂ। ਫਿਰ ਯਕੀਨ ਮੰਨੋ ਕਿ ਬਾਬੇ ਨੂੰ ਮੈਂ ਨਾ, ਠੀਕ ਹੈ, ਉਹ ਫੋਨ ਬੰਦ ਹੋਇਆ, ਫਿਰ ਮੈਂ ਨਾਲ ਬੇਲੀ ਨੂੰ ਕਿਹਾ, ਮੈਂ ਕਿਹਾ ਫੋਨ ਦੇ ਇਧਰ ਆ। ਉਹਨੇ ਫੋਨ ਦਿੱਤਾ, ਫਿਰ ਉਸ ਫੋਨ ਤੋਂ ਮਿਲਾਇਆ, ਠੀਕ ਹੈ ਜੀ। ਉਹ ਬਾਬੇ ਨੇ ਚੱਕਿਆ, ਤੇਰੀ ਭੈਣ ਦੀ, ਤੇਰੀ ਮਾਂ ਦੀ, ਕੋਈ ਛੱਡਿਆ ਕੱਖ ਨਾ। ਮੈਂ ਨਾਨਕਿਓਂ ਦਾਦਕਿਆਂ ਨੂੰ ਗੰਦਿਆਂ ਕੀਤਾ। ਉਹ ਫੋਨ ਬੰਦ ਹੋਇਆ, ਫਿਰ ਤੀਸਰੇ ਬੇਲੀ ਕੋਲ ਫੜਿਆ। ਜਦੋਂ ਮੈਂ 8-10 ਕਾਲਾਂ ਇਕੱਠੀਆਂ ਕੀਤੀਆਂ ਨਾ, ਬਾਬੇ ਨੇ ਅਨਨੋਨ ਨੰਬਰ ਚੁੱਕਣਾ ਹੀ ਛੱਡ ਛੱਡਿਆ। ਮੈਂ ਅਗਲੇ ਦਿਨ ਵੀ ਬਾਬੇ ਨੂੰ ਕਾਲ ਕੀਤੀ ਹੈ, ਠੀਕ ਹੈ, ਇੱਕ ਅਨਨੋਨ ਨੰਬਰ ਤੋਂ ਕਰ ਕਰ ਦੋ ਤਿੰਨ ਕਾਲਾਂ ਕੀਤੀਆਂ, ਬਾਬਾ ਨੇ ਜਗ੍ਹਾ। ਮੈਂ ਕਿਹਾ ਬਾਬੇ ਦਾ ਹੁਣ ਇਲਾਜ ਹੋ ਗਿਆ। ਬਾਬੇ ਨੂੰ ਪਤਾ ਜੇ ਮੈਂ ਅਨਨੋਨ ਨੰਬਰ ਚੁੱਕ ਲਿਆ ਤਾਂ ਅੱਗੋਂ ਕੀ ਪਤਾ ਉਹੀ ਗਾਲਾਂ ਕੱਢਣ ਵਾਲਾ ਹੀ ਹੋਵੇ, ਠੀਕ ਹੈ।
ਤੇ ਵੀ ਏਦਾਂ ਹੁੰਦਾ ਤੇ ਕੁਛ ਕਰਨਾ।
ਐਸਾ ਡਰਾਇਆ। ਏਡੇ ਹੁੰਦੇ ਤੇ ਤੁਸੀਂ ਆਪ ਤਰਲੇ ਲੋਕਾਂ ਨੂੰ ਕਹਿੰਦੇ ਪਏ ਨੇ ਵੀ ਮੈਨੂੰ ਕੁੱਕੜ ਲਿਆ ਦੇ, ਠੀਕ ਹੈ, ਮੈਨੂੰ ਬੱਕਰਾ ਲਿਆ ਦੇ। ਆਪ ਤੁਸੀਂ ਤਰਲੇ ਮਾਰਦੇ ਫਿਰਦੇ ਹੋ, ਲੋਕਾਂ ਕੋਲ ਮੰਗਦੇ ਫਿਰਦੇ ਹੋ। ਏਡੇ ਹੀ ਤੁਸੀਂ ਜੇ ਹੈਗੇ ਕਰਮਾਤਾ ਤੁਹਾਡੇ ਕੋਲ ਹੈਗੀ ਹੈ ਨਾ, ਤੇ ਰੱਬ ਕੋਲ ਸਿੱਧਾ ਹੀ ਖਜ਼ਾਨਾ ਮੰਗੋ ਤੇ ਬਹਿ ਕੇ ਚੁੱਪ ਕਰਕੇ ਖਾਂਦੇ ਰਹੋ, ਠੀਕ ਹੈ।
ਚੁੱਪ ਕਰਕੇ ਖਾਂਦੇ ਰਹੋ, ਲੋਕਾਂ ਨੂੰ ਕਾਹਤੋਂ ਲੁੱਟਣ ਦੇ ਹੋ?
ਹਾਂ, ਐਵੇਂ ਬਸ ਨਹੀਂ ਸਹੀ ਕੀਤਾ ਵੀਰੇ ਨੇ, ਕੁੱਤੇ ਖਾਨੀ ਠੀਕ ਕੀਤੀ ਇਹਨਾਂ ਦੀ।
ਉਹ ਕਹਿੰਦਾ ਨਹੀਂ, ਕਹਿੰਦੇ ਕਿ ਮੈਂ ਨਾਲ ਵਾਲੀ ਜਗ੍ਹਾ ਲੈਣੀ ਹੈ ਤੇ ਲੈਣੀ ਵੀ ਸੰਗਤ ਦੇ ਨਾਂ ਤੇ, ਤੇ ਲੈਣੀ ਵੀ ਸੰਗਤ ਦੇ ਪੈਸਿਆਂ ਤੋਂ ਹੀ ਹੈ।
ਹਾਂ ਹਾਂ, ਸੰਗਤ ਨੇ ਲੈ ਕੇ ਦੇਣੀ ਹੈ ਮੈਨੂੰ, ਠੀਕ ਹੈ।
ਤੇ ਮਤਲਬ ਇਹ ਸੀ ਕਿ ਮੈਨੂੰ ਪੈਸੇ ਦੇ ਕੇ ਸੰਗਤ ਨੇ ਮੈਨੂੰ ਲੈ ਕੇ ਦੇਣੀ ਹੈ।
ਤੂੰ ਸੰਗਤ ਨਾਲ ਭੈਣ ਵਿਆਹੀ ਹੈ, ਠੀਕ ਹੈ, ਆਹੋ ਭੈਣ ਵਿਆਹੀ ਹੈ ਨਾ ਸੰਗਤ ਨਾਲ, ਕਿ ਸੰਗਤ ਨੇ ਇਹਨੂੰ ਲੈ ਕੇ ਦੇਣੀ ਵੀ ਖੋਤੀ ਦੇ ਆ ਬੱਚਿਆ, ਠੀਕ ਹੈ। ਕਹਿਣ ਦਾ ਮਤਲਬ ਲੋਕ ਉਹੋ ਜਿਹੇ ਜਾਹਲ ਲੋਕ ਜਿਹੜੇ ਤੇਰੇ ਕੋਲ ਹੁੰਦੇ ਨੇ, ਠੀਕ ਹੈ, ਤੇ ਤੂੰ ਕਹਿ ਦੇਣਾ ਜੀ ਉਹ ਗੁੱਟ ਯਾਰ ਮੈਨੂੰ ਕੋਈ ਪਰੇਸ਼ਾਨੀ, ਮੇਰੀ ਬਾਂਹ ਦੁਖਦੀ ਪਈ, ਮੈਂ ਡਾਕਟਰ ਕੋਲ ਜਾਂਦਾ, ਮੈਡੀਸਨ ਦਿੰਦਾ, ਬੜੀ ਸੋਹਣੀ ਠੀਕ ਹੋ ਜਾਂਦੀ ਹੈ। ਬਾਬੇ ਕੋਲ ਜਾਵਾਂ, ਮੇਰੀ ਬਾਂਹ ਦੁਖਦੀ ਹੈ, ਬਾਂਹ ਦੁਖਣ ਦੇ ਉੱਤੇ ਮੈਂ ਆਪਣਾ 50 ਰੁਪਏ ਦੀਆਂ ਗੋਲੀਆਂ ਨਹੀਂ ਹੋਣੀਆਂ, ਬਾਬੇ ਨੇ ਬੱਕਰਾ ਮੰਗ ਲੈਣਾ, ਮੈਂ 50,000 ਦਾ ਬੱਕਰਾ ਕਿੱਥੋਂ ਲੈ ਦੇਣਾ?
ਲੇਕਿਨ ਇਹ ਵਾ ਕਿ ਵੇਖੋ ਕਿ ਡਾਕਟਰ ਵੀ ਤੇ ਦਵਾਈ ਦਿੰਦੇ ਨੇ ਤੇ ਆਰਾਮ ਆ ਜਾਂਦਾ ਵਾ, ਠੀਕ ਹੈ।
ਛਿੱਤਰਾਂ ਦਾ ਘਾਟ। ਉਹ ਕਹਿੰਦੇ ਨੇ ਦਵਾਈ ਦੇਣਾ, ਉਹ ਕਹਿੰਦੇ ਨੇ ਦਵਾਈ ਦੇਣਾ ਮੇਰਾ ਕੰਮ ਹੈ, ਸ਼ਿਫਾ ਦੇਣਾ ਰੱਬ ਦਾ ਕੰਮ।
ਰੱਬ ਦੀ ਜ਼ਾਤ ਨੇ ਸ਼ਫਾ ਦੇਣਾ ਰੱਬ ਦੀ ਜ਼ਾਤ ਨੇ, ਬਿਲਕੁਲ।
ਡਾਕਟਰ ਇਹ ਕਹਿੰਦੇ ਨੇ, ਕਹਿੰਦੇ ਨੇ ਦਵਾਈ ਮੈਂ ਦੇਣੀ ਹੈ, ਸ਼ਿਫਾ ਉਹਨੇ ਦੇਣੀ ਹੈ, ਠੀਕ ਹੈ।
ਬਿਲਕੁਲ।
ਤੇ ਇਹੀ ਤੇ ਗੱਲ ਹੈ, ਉਹ ਵੀ ਇਹੀ ਕਹਿੰਦੇ ਨੇ। ਕਈ ਦਫਾ ਵੇਖੋ ਨਾ, ਮਤਲਬ ਕਿ ਕੋਈ ਮੇਜਰ ਐਕਸੀਡੈਂਟ ਹੋ ਜਾਵੇ ਜਾਂ ਕੁਛ ਵੀ ਹੋ ਜਾਵੇ, ਤਾਂ ਡਾਕਟਰ ਹੀ ਕਹਿੰਦੇ ਨੇ, ਉਹ ਕਹਿੰਦੇ ਨੇ ਰੱਬ ਸੋਹਣੇ ਕੋਲ ਦੁਆ ਕਰੋ, ਦੁਆ ਕਰੋ, ਬਸ ਦੁਆ ਕਰੋ, ਠੀਕ ਹੈ।
ਹਾਂ, ਰੱਬ ਕੋਲੋਂ ਦੁਆ ਕਰੋ, ਰੱਬ ਦੁਆ ਕਰੋ, ਰੱਬ ਠੀਕ ਕਰੇ। ਬਾਕੀ ਇਹ ਹੈ ਕਿ ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਇਹਨਾਂ ਪਖੰਡੀਆਂ ਬਾਬਿਆਂ ਕੋਲੋਂ ਬਚੋ।
ਬਚੋ ਯਾਰ ਜਿੰਨਾ ਹੋ ਸਕਦਾ ਹੈ।
ਅਗਰ ਕਿਸੇ ਨੂੰ ਕੋਈ ਤੰਗੀ ਤਕਲੀਫ ਕੁਛ ਹੈ, ਗੁਰਦੁਆਰੇ ਬਣੇ ਹੋਏ ਨੇ, ਮੁਸਲਮਾਨ ਭੈਣ ਭਰਾਵਾਂ ਨੇ ਉਹਨਾਂ ਵਾਸਤੇ ਮਸਜਿਦਾਂ ਬਣੀਆਂ ਹੋਈਆਂ ਨੇ, ਈਸਾਈ ਜਿਹੜੇ ਨੇ ਉਹਨਾਂ ਵਾਸਤੇ ਚਰਚ ਬਣੇ ਹੋਏ ਨੇ।
ਠੀਕ ਹੈ।
ਮਤਲਬ ਐਸੀ ਇਹ ਜਗ੍ਹਾ ਹੈ ਨਹੀਂ ਕਿ ਰੱਬ ਕਹਿੰਦਾ ਮੇਰੇ ਕੋਲ ਉੱਥੇ ਆ ਕੇ ਮੰਗੋ, ਮੈਂ ਤੈਨੂੰ ਦਾਂਗਾ।
ਯਾਰ, ਗੱਲ ਕਰਨ ਦਾ ਮਕਸਦ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ, ਚਰਚਾਂ 'ਚ ਜਾਣ ਦੀ ਲੋੜ ਹੀ ਨਹੀਂ ਹੈ। ਸੱਚੇ ਦਿਲ ਨਾਲ ਤੁਸੀਂ ਦੁਆ ਕਰ ਲਓ ਨਾ ਰੱਬ ਅੱਗੇ, ਠੀਕ ਹੈ, ਭਾਵੇਂ ਜਿੱਥੇ ਮਰਜ਼ੀ ਖਲੋ ਕੇ ਕਰ ਲਓ, ਠੀਕ ਹੈ। ਯਕੀਨ ਮੰਨੋ, ਰੱਬ ਕਹਿੰਦਾ ਏ ਕਿ ਮੈਂ ਜਿੰਨੀ ਦੇਰ ਤੱਕ ਤੁਹਾਡੇ ਸਾਹ ਹੈ ਨਾ, ਉਨੀ ਦੇਰ ਤੱਕ ਮੈਂ ਤੁਹਾਡੀ ਦੁਆ ਕਬੂਲ ਕਰਾਂਗਾ।
ਕਬੂਲ ਕਰਾਂਗਾ, ਬਿਲਕੁਲ।
ਠੀਕ ਹੈ, ਸਾਹ ਚੱਲਦੇ ਪਏ ਨੇ ਯਾਰ, ਪਰੇਸ਼ਾਨੀਆਂ ਰੱਬ ਦੇ ਅੱਗੇ ਕਰੋ। ਕਹਿੰਦੇ ਨੇ ਰੱਬ ਦੇ ਘਰ ਦੇਰ ਏ, ਅੰਧੇਰ ਨਹੀਂ ਹੈ।
ਅੰਧੇਰ ਨਹੀਂ। ਅਸੀਂ ਲੋਕ ਨਾ ਸਬਰ ਨਹੀਂ ਕਰਦੇ ਅੱਜ ਕੱਲ੍ਹ।
ਵਾਧਾ ਘਾਟਾ ਹੋ ਜਾਂਦਾ, ਦੇਰ ਹੋ ਜਾਂਦਾ ਹੈ, ਠੀਕ ਹੈ। ਅਸੀਂ ਕਹਿੰਦੇ ਹਾਂ ਵੀ ਅੱਜ ਦੁਆ ਕੀਤੀ ਹੈ, ਠੀਕ ਹੈ, ਇੰਜ ਕਰਕੇ ਹਜੇ ਇੰਜ ਹੱਥ ਫੇਰੇ ਨੇ ਤੇ ਰੱਬ ਉੱਤੋਂ ਹੀ ਗੁੱਥਲੀ ਸਿੱਧੀ ਕਰੋੜ ਰੁਪਏ ਥੱਲੇ ਸੁੱਟ ਦੇਵੇ, ਠੀਕ ਹੈ।
ਸੁਬਹ ਪੂਰੀ ਹੋਣੀ ਚਾਹੀਦੀ।
ਇੰਜ ਨਹੀਂ ਹੁੰਦਾ ਹੁੰਦਾ। ਮਾਮਲਾ ਤਾਂ ਕੁਝ ਹੁੰਦੇ ਨੇ ਰੱਬ ਦੇ, ਕਿ ਰੱਬ ਨੇ ਵੀ ਜਿਹੜਾ ਨਾ ਕਦੀ ਕਿਸੇ ਦੀ, ਕਈ ਦਫਾ ਵੇਖਿਆ ਨਾ ਕਿ ਆਪਾਂ ਮੂੰਹ ਚੋਂ ਬੋਲ ਕੱਢਦੇ ਹਾਂ ਤੇ ਬੋਲ ਪੂਰਾ ਹੋ ਜਾਂਦਾ।
ਪੂਰਾ ਹੋ ਜਾਂਦਾ।
ਆਪਾਂ ਕਹਿੰਦੇ ਓਹੋ ਯਾਰ, ਕਬੂਲੀਅਤ ਦਾ ਟਾਈਮ ਸੀ, ਆਪਾਂ ਕੁਝ ਹੋਰ ਹੀ ਮੰਗ ਲੈਂਦੇ, ਠੀਕ ਹੈ। ਇਹ ਚੀਜ਼ ਹੈ ਜੇ ਸਾਨੂੰ ਨਹੀਂ ਪਤਾ ਕਿ ਕਿਹੜਾ ਟਾਈਮ ਕਬੂਲੀਅਤ ਦਾ ਹੈ, ਠੀਕ ਹੈ।
ਕਬੂਲ ਜਾਂਦਾ।
ਬਾਕੀ ਤੁਹਾਡੇ ਕੀ ਵਿਚਾਰ ਨੇ ਪਖੰਡੀ ਬਾਬਿਆਂ ਦੇ ਬਾਰੇ 'ਚ? ਠੀਕ ਹੈ, ਛਿੱਤਰਾਂ ਨਾਲ ਮੇਰਾ ਤਾਂ ਇਹੀ ਕਹਿਣਾ ਕਿ ਛਿੱਤਰ ਲਾ ਲਓ ਤੇ 100 ਮਾਰ ਕੇ ਤੇ ਇੱਕ ਗਿਣੋ।
ਹਾਂ।
ਠੀਕ ਹੈ, ਬਾਕੀ ਪਖੰਡੀ ਬਾਬਿਆਂ ਤੋਂ ਬਚੋ ਜਿੰਨਾ ਬਚ ਸਕਦੇ ਹੋ, ਠੀਕ ਹੈ। ਇਹਨਾਂ ਨੇ ਸਿਰਫ ਘਰ ਖਰਾਬ ਕਰਨੇ ਨੇ, ਠੀਕ ਹੈ।
ਹੋਰ ਕੁਛ ਨਹੀਂ ਕਰਨਾ।
ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ, ਠੀਕ ਹੈ ਜੀ। ਆਵਾਮ ਨੂੰ ਸਿਰਫ ਜ਼ਲਾਲਤ ਮਿਲਣੀ ਹੈ, ਇਹਨਾਂ ਨੇ ਆਪਣੇ ਮਾਲ ਭਰੀ ਜਾਣੇ ਨੇ।
ਬਿਲਕੁਲ।
ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।